ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਲੋਕ ਸਭਾ ਚੋਣਾਂ ਤੋਂ ਬਾਅਦ ਕਰਾਰੀ ਹਾਰ ਮਿਲਣ ਤੋਂ ਬਾਅਦ ਸ਼੍ਰੋਮਣੀ Akali Dal ਮੁੜ ਤੋਂ ਟੁੱਟਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਬੀਤੇ ਦਿਨੀ ਯਾਨੀ ਮੰਗਲਵਾਰ ਨੂੰ ਚੰਡੀਗੜ੍ਹ ਤੇ ਨਾਲ ਹੀ ਜਲੰਧਰ ਦੇ ਵਿੱਚ ਦੋ ਵੱਖ-ਵੱਖ ਬੈਠਕਾਂ ਹੋਈਆਂ। ਇਸ ਬੈਠਕਾਂ ਨੇ ਇੱਕ ਇਹ ਸੰਕੇਤ ਦਿੱਤਾ ਹੈ ਕਿ ਜੋ ਸ਼੍ਰੋਮਣੀ Akali Dal ਹੈ, ਉਸ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਧਮਾਕਾ ਹੋ ਸਕਦਾ ਹੈ। ਤਾਂ ਪ੍ਰਧਾਨਗੀ ਨੂੰ ਲੈ ਕੇ ਵੀ ਸਵਾਲ ਉੱਠ ਰਹੇ ਨੇ, ਤਾਂ ਇਸ ਉੱਤੇ ਗੱਲਬਾਤ ਵਿਸਥਾਰਪੂਰਵਕ ਗੱਲ ਕਰਾਂਗੇ ਕਿ ਆਖਰ ਜੋ ਸ਼੍ਰੋਮਣੀ Akali Dal ਜੋ ਹੈ ਟੁੱਟਦਾ ਹੋਇਆ ਫੇਰ ਤੋਂ ਨਜ਼ਰ ਆ ਰਿਹਾ ਹੈ। ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲਾਂ ਵੀ ਅਜਿਹੇ ਵਾਕਿਏ ਵਾਪਰ ਚੁੱਕੇ ਨੇ। ਤਾਂ ਇਸ ਪੂਰੇ ਮੁੱਦੇ ਉੱਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਚਰਨ ਕਮਲ ਸਿੰਘ ਮਾਨ। ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਤੰਦਰੁਸਤ ਹੋ ਤੇ ਚੜ੍ਹਦੀ ਕਲਾ 'ਚ ਹੋ। ਜੀ
ਜੀ ਚਰਨ, ਤਾਂ ਜਿਵੇਂ ਸ਼੍ਰੋਮਣੀ Akali Dal ਫੇਰ ਤੋਂ ਟੁੱਟਦਾ ਹੋਇਆ ਨਜ਼ਰ ਆ ਰਿਹਾ ਹੈ, ਸਵਾਲ ਦੀ ਗੱਲ ਕਰੀਏ ਤਾਂ ਸ਼੍ਰੋਮਣੀ Akali Dal ਦੇ ਪ੍ਰਧਾਨ sukhbir singh badal, ਜਿਨ੍ਹਾਂ ਤੇ ਸ਼ੁਰੂ ਤੋਂ ਹੀ ਸਵਾਲ ਚੁੱਕਦੇ ਰਹੇ ਨੇ, ਤਾਂ ਜੇਕਰ ਗੱਲ ਕਰੀਏ ਤਾਂ ਜੋ ਹੁਣ ਇਮੇਜ ਕ੍ਰੀਏਟ ਹੋਈ ਹੈ ਸ਼੍ਰੋਮਣੀ Akali Dal ਦੀ, ਤਾਂ ਕੀ ਲੱਗਦਾ ਹੈ ਕਿ ਜੋ ਵੀ ਜੋ ਵੀ ਵਾਪਰਿਆ ਹੈਗਾ ਉਹਨਾਂ ਸਾਰਿਆਂ ਦਾ ਜ਼ਿੰਮੇਦਾਰ ਸਿਰਫ sukhbir singh badal ਨੇ?
ਨਹੀਂ, ਤੁਸੀਂ ਇੱਕ ਗੱਲ ਦੇਖੋ ਵੀ ਕਵਿਤਾ, ਸਭ ਤੋਂ ਪਹਿਲੀ ਤਾਂ ਗੱਲ ਇਹ ਆ ਵੀ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ Akali Dal, ਪੰਥ ਦੀ ਪਾਰਟੀ, ਕੌਮ ਦੀ ਪਾਰਟੀ, ਪੰਜਾਬ ਦੇ ਲੋਕਾਂ ਦੀ ਪਾਰਟੀ, ਵੱਡਾ ਸ਼ਾਨਮੱਤਾ ਇਤਿਹਾਸ ਹੈ ਇਹਦਾ।
ਹੂੰ ਜੀ
ਤੇ ਇਹਦੇ ਵਿੱਚ ਹੁਣ ਸਭ ਤੋਂ ਵੱਡਾ ਜਿਵੇਂ ਤੁਸੀਂ ਸਵਾਲ ਕੀਤਾ ਵੀ ਜੋ ਇਸ ਸਮੇਂ ਚਿੰਤਾਜਨਕ ਸਥਿਤੀ Akali Dal ਦੀ ਬਣੀ ਹੋਈ ਹੈ, ਕੀ ਉਹਦੇ ਲਈ ਇਕੱਲਾ sukhbir singh badal ਜ਼ਿੰਮੇਵਾਰ ਹੈ?
ਹੂੰ ਜੀ।
ਕੀ ਇਕੱਲਾ ਬਾਦਲ ਪਰਿਵਾਰ ਜ਼ਿੰਮੇਵਾਰ ਹੈ? ਪਰ ਇਹਦੇ 'ਚ ਕਵਿਤਾ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਇਹ ਵਿਵਾਦ ਤਾਂ ਉਦੋਂ ਹੀ ਛਿੜ ਗਿਆ ਸੀਗਾ। ਹਾਲਾਂਕਿ ਚਲੋ ਇਹਨਾਂ ਦੇ ਲੀਡਰਾਂ ਨੇ ਬੋਲਣਾ ਸ਼ੁਰੂ ਹੁਣ ਕੀਤਾ, ਜ਼ਬਾਨ ਆਪਣੀ ਹੁਣ ਖੋਲ੍ਹੀ ਹੈ, ਪਰ ਇਹ ਵਿਵਾਦ ਉਦੋਂ ਸ਼ੁਰੂ ਹੋ ਗਿਆ ਸੀ ਜਦੋਂ sukhbir singh badal ਨੂੰ ਪ੍ਰਧਾਨ ਬਣਾਇਆ ਸੀ।
ਹੂੰ ਜੀ।
ਉਦੋਂ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਸਰਕਾਰ ਸੀ, ਉਦੋਂ ਇਹ ਕੋਈ ਨਹੀਂ ਬੋਲੇ, ਪਰ ਅੰਦਰੋਂ ਗਤੀ ਕਿਤੇ ਨਾ ਕਿਤੇ ਇਹ ਚੀਜ਼ ਅੰਦਰ ਪਣਪ ਰਹੀ ਸੀਗੀ, ਇਹਨਾਂ ਦੇ ਅੰਦਰ ਹੈਗੀ ਹੈਗੀ ਸੀਗੀ ਇਹ ਗੱਲ।
ਹੂੰ ਹੂੰ
ਪਰ ਹੁਣ ਕੀ ਹੈ, ਹੁਣ ਸਥਿਤੀ ਇੰਨੀ ਖਰਾਬ ਹੋ ਗਈ ਹੈ, ਚਿੰਤਾਜਨਕ ਹੋ ਗਈ ਹੈ ਵੀ Akali Dal ਇੰਨੇ ਮਾੜੇ ਦੌਰ ਚੋਂ ਗੁਜ਼ਰ ਰਿਹਾ ਵੀ ਇਹ ਕਹਿ ਲਓ ਤੁਸੀਂ ਵੀ ਇੱਕ ਸਮੁੰਦਰੀ ਜਹਾਜ਼ ਨਹੀਂ ਹੁੰਦਾ, ਵੱਡਾ ਜਹਾਜ਼ ਜਦੋਂ ਉਹ ਡਾਂਵਾਡੋਲ ਹੁੰਦਾ, ਡੁੱਬਣ ਦੇ ਕਿਨਾਰੇ ਹੁੰਦਾ, ਤਾਂ ਫਿਰ ਉੱਥੇ ਜਦੋਂ ਜਹਾਜ਼ ਦੇ ਡੁੱਬਣ ਦੀ ਸਿਚੁਏਸ਼ਨ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਕੌਣ ਭੱਜਦੇ ਹੁੰਦੇ ਨੇ, ਇਹ ਸਭ ਨੂੰ ਪਤਾ।
ਜੀ। ਹੂੰ ਹੂੰ ਜੀ।
ਪਰ ਇਹਦੇ 'ਚ ਹੁਣ ਜਦੋਂ ਉਹ ਵਿਵਾਦ ਛਿੜਿਆ, sukhbir singh badal ਉਹਨਾਂ ਨੂੰ ਪ੍ਰਧਾਨ ਬਣਾਤਾ, ਤਾਂ ਤੁਸੀਂ ਇਹ ਦੇਖੋ ਵੀ ਉਦੋਂ ਕਿੰਨੇ ਸੀਨੀਅਰ ਅਕਾਲੀ ਲੀਡਰ ਸੀਗੇ, ਉਹਨਾਂ ਨੂੰ ਪ੍ਰਧਾਨਗੀ ਲਈ ਕਿਉਂ ਨਹੀਂ ਨਾਮਜ਼ਦ ਕੀਤਾ ਗਿਆ? ਉਹ ਪਰਿਵਾਰਵਾਦ ਆ ਗਿਆ ਨਾ ਸਭ ਤੋਂ ਅੱਗੇ।
ਹੂੰ ਜੀ
ਇਹ ਵਿਵਾਦ ਉਦੋਂ ਹੀ ਸ਼ੁਰੂ ਹੋਇਆ।
ਹੂੰ
ਦੂਜੇ ਨੰਬਰ ਤੇ ਹੁਣ sukhbir singh badal ਹੋਣਾ ਦੇ ਅੰਮ੍ਰਿਤ ਛਕਣ ਨੂੰ ਲੈ ਕੇ ਵੀ ਵੱਡਾ ਵਿਵਾਦ ਛਿੜਦਾ ਰਿਹਾ, ਬਹੁਤ ਚਰਚਾ ਚੱਲਦੀ ਰਹੀ ਹੈ।
ਜੀ
ਤੇ ਪ੍ਰਧਾਨਗੀ ਤਾਂ ਉਹਨਾਂ ਨੂੰ ਉਦੋਂ ਹੀ ਮਿਲ ਗਈ ਸੀ ਕਿ ਜਦੋਂ ਉਹਨਾਂ ਨੇ ਅੰਮ੍ਰਿਤ ਨਹੀਂ ਛਕਿਆ ਹੋਇਆ ਸੀਗਾ, ਇਹ ਵੀ ਵਿਵਾਦ ਚੱਲਦਾ ਰਿਹਾ।
ਹੂੰ
ਸੋ ਇਹ ਵਿਵਾਦ ਨਵਾਂ ਨਹੀਂ ਹੈਗਾ, ਇਹ ਵਿਵਾਦ ਪੁਰਾਣਾ ਹੈ। ਬਸ ਇਹ ਕਹਿ ਲਓ ਵੀ ਇੱਕ ਛੋਟੀ ਜਿਹੀ ਚਿੰਗਾਰੀ ਸੀਗੀ, ਉਹਨੂੰ ਹਵਾ ਮਿਲ ਗਈ ਹੈ। ਤੇ ਹੁਣ ਜਿਹੜੇ ਲੀਡਰ ਨੇ, ਅਕਾਲੀ ਆਗੂ ਨੇ, ਪ੍ਰੇਮ ਸਿੰਘ ਚੰਦੂ ਮਾਜਰਾ ਏ, ਢੀਂਡਸਾ ਪਰਿਵਾਰ ਹੈ, ਬੀਬੀ ਜਗੀਰ ਕੌਰ ਹੈ, ਇਹਨਾਂ ਨੇ ਹੁਣ ਇੱਕ ਦਰ ਕਿਨਾਰਾ ਕਰ ਲਿਆ।
ਹੂੰ ਹੂੰ ਜੀ
ਤਾਂ ਹੁਣ ਸਵਾਲ ਲੋਕਾਂ ਨੂੰ ਵੀ ਇਹ ਪੁੱਛਣਾ ਬਣਦਾ ਵੀ ਕੀ Akali Dal ਦੀ ਇਹ ਸਥਿਤੀ ਦਾ ਸਿਰਫ sukhbir singh badal ਜ਼ਿੰਮੇਵਾਰ ਹੈ?
ਹੂੰ
ਜਦੋਂ ਤੁਸੀਂ ਸੱਤਾ ਦਾ ਆਨੰਦ ਮਾਣ ਰਹੇ ਸੀ, ਜਦੋਂ ਤੁਸੀਂ ਸੱਤਾ ਦੇ ਨਜ਼ਾਰੇ ਲੈ ਰਹੇ ਸੀ, ਤੁਸੀਂ ਪਾਵਰ 'ਚ ਸੀਗੇ, ਜਦੋਂ ਕੁਝ ਗਲਤ ਫੈਸਲੇ ਕੌਮ ਦੇ ਪ੍ਰਤੀ, ਪੰਜਾਬ ਦੇ ਪ੍ਰਤੀ, ਪੰਥ ਦੇ ਪ੍ਰਤੀ ਲਏ ਗਏ ਨੇ Akali Dal ਤੋਂ, ਤਾਂ ਤੁਸੀਂ ਉਦੋਂ ਕਿਉਂ ਨਹੀਂ ਬੋਲੇ?
ਹੂੰ ਜੀ ਹੂੰ
ਹਾਲਾਂਕਿ ਚੰਦੂ ਮਾਜਰਾ ਸਾਹਿਬ ਨੇ ਇਹ ਗੱਲ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਮੰਨੀ ਵੀ ਹੈ ਵੀ ਅਸੀਂ ਉਦੋਂ ਚੁੱਪ ਰਹੇ ਭਾਈ, ਉਦੋਂ ਇਹ ਫੈਸਲੇ ਲਏ ਗਏ।
ਹੂੰ
ਤਾਂ ਫਿਰ ਉਹ ਫੈਸਲੇ ਜਿਹੜੇ ਤੁਸੀਂ ਲਏ ਨੇ, ਤਾਂ ਉਹਦੇ ਨਤੀਜੇ ਤਾਂ ਫਿਰ ਕਵਿਤਾ ਤੁਹਾਨੂੰ ਭੁਗਤਣੇ ਪੈਣੇ ਨੇ ਨਾ।
ਹੂੰ ਹੂੰ
ਪਰ ਇੱਕ ਚੀਜ਼ ਇਹ 'ਚ ਸਭ ਤੋਂ ਜਿਹੜੀ ਇੰਪੋਰਟੈਂਟ ਆ ਉਹ ਇਹ ਹੈ, ਜੇ Akali Dal ਖੇਤਰੀ ਪਾਰਟੀ ਦਾ ਇਹ ਹਾਲ ਹੋਇਆ ਹੋਇਆ, ਇਹਦੇ 'ਚ ਇਕੱਲਾ ਨੁਕਸਾਨ Akali Dal ਦਾ ਨਹੀਂ ਹੈਗਾ, ਇਹਦੇ 'ਚ ਪੰਜਾਬ ਦੇ ਲੋਕਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੈ, ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਚਾਹੀਦੀ ਹੈ।
ਜੀ ਹੂੰ ਹੂੰ
ਹਾਲਾਂਕਿ ਇਹਨਾਂ ਨੇ ਬਹੁਤ ਗਲਤ ਫੈਸਲੇ ਲਏ ਨੇ, ਇਹਨਾਂ ਨੇ ਜੋ ਵਾਟਐਵਰ ਰੀਜ਼ਨਸ ਰਹੇ, ਜੋ ਇਹਨਾਂ ਨੇ ਕੌਮ ਦੇ ਪ੍ਰਤੀ, ਪੰਥ ਦੇ ਪ੍ਰਤੀ, ਪੰਜਾਬ ਦੇ ਲੋਕਾਂ ਦੇ ਪ੍ਰਤੀ ਨਾਲ ਦਗਾ ਕਮਾਈ ਹੈ, ਤਾਂ ਉਹਦਾ ਨਤੀਜਾ ਵੀ Akali Dal ਨੂੰ ਭੁਗਤਣਾ ਪੈ ਰਿਹਾ।
ਜੀ ਹੂੰ
ਬਹੁਤ ਵੱਡੇ ਪੱਧਰ ਤੇ ਤੇ ਬਹੁਤ ਬੁਰੇ ਹਾਲਾਤ ਚੋਂ Akali Dal ਨਿਕਲ ਰਹੀ ਹੈ। ਤੁਸੀਂ ਇਹ ਦੇਖੋ, ਚਾਰ ਚੋਣਾਂ ਹਾਰ ਚੁੱਕੀ ਹੈ। ਇਸ ਵਾਰ ਲੋਕ ਸਭਾ ਜਿਹੜੀ ਰੀਸੈਂਟ ਚੋਣ ਹੋਈ ਹੈ, ਉਹਦੇ ਵਿੱਚ ਤੁਸੀਂ Akali Dal ਦੇ ਲੀਡਰਾਂ ਦਾ ਹਾਲ ਤਾਂ ਦੇਖੋ। ਇਹ ਤੋਂ ਸਾਫ਼ ਇਹ ਗੱਲ ਦਿਖਦੀ ਹੈ ਵੀ ਪੰਜਾਬ ਦੇ ਲੋਕਾਂ ਨੇ Akali Dal ਨੂੰ ਨਕਾਰ ਦਿੱਤਾ।
ਹੂੰ
ਤੇ ਕਿਉਂ ਨਕਾਰਿਆ, ਇਹ ਸਭ ਤੋਂ ਵੱਡਾ ਸਵਾਲ ਹੈ, ਕਿਉਂਕਿ ਖੇਤਰੀ ਪਾਰਟੀ ਪੰਜਾਬ ਦੀ ਹੋਣੀ ਚਾਹੀਦੀ ਹੈ, ਕੋਈ ਵੀ ਸੂਬਾ ਚਾਹੇ ਉਹਦੀ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ।
ਜੀ
ਹੁਣ ਤੁਸੀਂ ਇੱਕ ਗੱਲ ਦੇਖੋ, ਬਿਹਾਰ ਦੀ ਖੇਤਰੀ ਪਾਰਟੀ ਹੈ, ਕੀ ਉਹ ਜਿੱਤਦੇ ਨਹੀਂ ਹੈਗੇ?
ਹੂੰ
ਜਾਂ ਉੜੀਸਾ ਦੀ ਗੱਲ ਕਰੀਏ, ਉੜੀਸਾ ਦੀ ਖੇਤਰੀ ਪਾਰਟੀ ਹੈ, ਚਲੋ ਹੁਣ ਉੱਥੇ bjp ਦੀ ਸਰਕਾਰ ਬਣੀ ਹੈ, ਪੰਜ ਵਾਰ ਉੱਥੇ ਦਾ ਜਿਹੜਾ ਲੋਕਲ ਪਾਰਟੀ ਉਹਦਾ ਮੁੱਖ ਮੰਤਰੀ ਰਿਹਾ। ਤਾਂ ਖੇਤਰੀ ਪਾਰਟੀ ਹੋਣੀ ਬੇਹੱਦ ਜ਼ਰੂਰੀ ਹੈ। ਇਹ ਇਕੱਲਾ sukhbir singh badal ਹੋਣਾ ਦਾ ਨਹੀਂ ਹੈਗਾ, ਇਹ ਮਸਲਾ ਪੂਰੇ ਪੰਜਾਬ ਦਾ। ਦੂਜੀ ਗੱਲ, ਇੱਕ ਵੱਡਾ ਸਵਾਲ ਇਹ ਵੀ ਖੜਾ ਹੁੰਦਾ ਵੀ ਜੇ ਮੰਨ ਲਓ sukhbir singh badal ਅਸਤੀਫਾ ਦੇ ਦਿੰਦੇ ਨੇ, sukhbir singh badal ਨੂੰ ਲਾਂਭੇ ਤੁਸੀਂ ਕਰ ਦਿੰਦੇ ਹੋ, ਤਾਂ ਕਿਹੜਾ ਕੈਂਡੀਡੇਟ ਆ ਫਿਰ, ਕਿਹਨੂੰ ਤੁਸੀਂ ਪ੍ਰਧਾਨਗੀ ਦਓਗੇ?
ਜੀ ਹੂੰ ਹੂੰ
ਕੀ ਉਹ ਓਡਾ ਕਾਬਲ ਹੈਗਾ? ਕੀ ਉਹ ਪੰਥ ਦੇ, ਕੌਮ ਦੀ, ਪੰਜਾਬ ਦੇ ਹਿੱਤਾਂ ਦੀ ਗੱਲ ਕਰ ਸਕੂਗਾ? ਕੀ ਉਹ ਇੱਕ ਉਨੀਆਂ ਐਕਸਪੈਕਟੇਸ਼ਨਸ ਤੇ ਖਰਾ ਉਤਰ ਸਕੂਗਾ ਕਿ ਨਹੀਂ ਉਤਰ ਸਕੂਗਾ? ਇਹ ਵੀ ਤਾਂ ਦੇਖਣਾ ਹੋਊਗਾ।
ਜੀ ਬਿਲਕੁਲ।
ਕਿਉਂਕਿ sukhbir singh badal ਹੋਣਾ ਦਾ ਮੰਨਦੇ ਆ ਵੀ ਜੇ ਪਹਿਲਾਂ ਚੋਣਾਂ ਦੀ ਜਾਂ ਥੋੜਾ ਜਿਹਾ ਪਾਸਟ 'ਚ ਜਾ ਕੇ ਗੱਲ ਕਰੀਏ ਤਾਂ ਬੜੀ ਇਨਮੈਚੁਰਿਟੀ ਵਾਲੀਆਂ ਗੱਲਾਂ ਕਰਦੇ ਰਹੇ ਨੇ sukhbir singh badal, ਮੈਂ ਕੈਲੀਫੋਰਨੀਆ ਬਣਾ ਦੂੰਗਾ, ਪੈਸਿਆਂ ਦਾ ਟਰੱਕ ਭਰ ਕੇ ਆਊਗਾ, ਐਂ ਕਰ ਦਾਂਗੇ, ਉਹ ਹਵਾ 'ਚ ਗੱਲਾਂ।
ਹੂੰ ਹੂੰ
ਪਰ ਇਸ ਵਾਰ ਚੋਣਾਂ 'ਚ Sukhbir singh badal ਨੇ ਬੜੀ ਸੰਜੀਦਗੀ ਦੇ ਨਾਲ ਚੋਣ ਪ੍ਰਚਾਰ ਕੀਤਾ। ਪਰ ਇੱਥੋਂ ਇੱਕ ਇਹ ਵੀ ਸਵਾਲ ਖੜਾ ਹੁੰਦਾ ਵੀ ਜਦੋਂ ਤੁਸੀਂ ਸੱਤਾ 'ਚ ਨਹੀਂ ਹੈਗੇ ਉਦੋਂ ਤਾਂ ਤੁਸੀਂ ਸਿਆਣੀਆਂ ਗੱਲਾਂ ਕਰਦੇ ਹੋ, ਜਦੋਂ ਤੁਸੀਂ ਸੱਤਾ 'ਚ ਆ ਜਾਂਦੇ ਹੋ ਫਿਰ ਤਾਂ ਤੁਹਾਡੀਆਂ ਗੱਲਾਂ ਹੀ ਬਦਲ ਜਾਂਦੀਆਂ ਨੇ, ਕਿਉਂਕਿ ਇਹ ਚੀਜ਼ ਤਾਂ ਤੁਹਾਡੇ ਖੂਨ 'ਚ ਹੋਣੀ ਚਾਹੀਦੀ ਹੈ।
ਜੀ। ਹੂੰ ਹੂੰ ਹੂੰ
ਹੁਣ ਤੁਸੀਂ ਇੱਕ ਦੇਖੋ, ਪੰਜਾਬ ਨੇ ਕਿੱਡਾ ਸੰਤਾਪ ਹੰਢਾਇਆ।
ਹੂੰ
ਪੰਜਾਬ ਦੇ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਸਰਕਾਰ ਬਣਦੀ ਹੈ, ਮੈਂ ਚੁਰਾਸੀ ਤੋਂ ਬਾਨਵੇਂ ਪਚਾਨਵੇਂ ਦੇ ਦੌਰ ਦੀ ਗੱਲ ਕਰੂੰਗਾ, ਇੰਨੇ ਫੇਕ ਐਨਕਾਊਂਟਰ ਹੋਏ, ਨੌਜਵਾਨ ਮੁੰਡੇ ਕੋਹ ਕੋਹ ਕੇ ਮਾਰੇ।
ਜੀ। ਹੂੰ
ਤੇ ਬਾਦਲ ਸਾਹਿਬ ਨੇ ਉਦੋਂ ਵਾਅਦਾ ਕੀਤਾ ਸੀਗਾ, ਚੋਣ ਮੈਨੀਫੈਸਟੋ 'ਚ ਇਹ ਚੀਜ਼ ਲਿਆਂਦੀ ਸੀ ਵੀ ਮੈਂ ਕੱਲੇ ਕੱਲੇ ਐਨਕਾਊਂਟਰ ਦਾ ਹਿਸਾਬ ਲਵਾਂਗਾ।
ਹਿਸਾਬ ਲਓ ਜੀ।
ਮੁੜ ਕੇ ਫਿਰ ਉਹ ਐਨਕਾਊਂਟਰਾਂ ਦਾ ਹਿਸਾਬ ਕਿੱਥੇ ਗਿਆ?
ਹੂੰ
ਚਲੋ ਇਹ ਐਨਕਾਊਂਟਰਾਂ ਦੇ ਹਿਸਾਬ ਨੂੰ ਵੀ ਪਾਸੇ ਕਰ ਦਿਓ। ਜਥੇਦਾਰ ਕੌਂਕੇ ਹੁਣਾਂ ਦਾ ਆਪਾਂ ਗੱਲ ਕਰਦੇ ਹਾਂ, ਗੁਰਦੇਵ ਸਿੰਘ ਕੌਂਕੇ ਹੁਣਾਂ ਨੂੰ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਹੋਣ ਤੇ ਉਹਨਾਂ ਨੂੰ ਪੁਲਿਸ ਚੱਕ ਕੇ ਲੈ ਜਾਵੇ, ਕੋਹ ਕੋਹ ਕੇ ਤਸ਼ੱਦਦ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਵੇ, ਤੇ ਉਹ ਉਹਨਾਂ ਦਾ ਇਨਸਾਫ ਕਿੱਥੇ ਗਿਆ?
ਜੀ ਜੀ। ਹੂੰ ਹੂੰ
ਇਹ ਇਹ ਚੀਜ਼ ਹੋ ਗਈ। ਦੂਜੇ ਨੰਬਰ ਤੇ ਜਦੋਂ ਤੁਹਾਡੀ ਸਰਕਾਰ ਬਣੀ, ਤੁਸੀਂ ਉਹ ਫਾਈਲ ਨੂੰ ਜਿਹੜੀ ਕਿ ਜਥੇਦਾਰ ਕੌਂਕੇ ਦੀ ਸੀ ਉਹਨੂੰ ਦੱਬ ਕੇ ਰੱਖਿਆ। ਤਾਂ ਫਿਰ ਇਹ ਚੀਜ਼ਾਂ ਜਿਹੜੇ ਤੁਸੀਂ ਕੰਡੇ ਬੀਜੋਗੇ ਉਹ ਫਿਰ ਤੁਹਾਨੂੰ ਵੱਢਣੇ ਤਾਂ ਪੈਣੇ ਨੇ। ਤੇ ਬਾਕੀ ਰਹੀ ਗੱਲ ਜਿਹੜਾ ਸ਼੍ਰੋਮਣੀ Akali Dal ਦਾ ਵੱਡਾ ਇਤਿਹਾਸ ਹੈ, ਇਹ ਪੰਜਾਬ ਦੇ ਲੋਕਾਂ ਨੇ ਆਪਣੇ ਖੂਨ ਦੇ ਨਾਲ ਸਿੰਜੀ ਹੋਈ ਪਾਰਟੀ ਹੈ।
ਹੂੰ
ਇਹ ਕਿਸੇ ਪਰਿਵਾਰ ਦੀ ਪਾਰਟੀ ਨਹੀਂ ਹੈਗੀ, ਇਹ ਪੰਜਾਬ ਦੇ ਲੋਕਾਂ ਦੀ ਪਾਰਟੀ ਹੈ। ਪਰ ਸਾਡੀ ਤਰਾਸਦੀ ਇਹ ਹੈ ਵੀ ਪੰਜਾਬ ਦੇ ਲੋਕਾਂ ਨੇ ਬੜੇ ਪੱਧਰ ਤੇ ਇਸ ਪਾਰਟੀ ਨੂੰ ਨਕਾਰਿਆ।
ਹੂੰ
ਨਕਾਰਿਆ ਇਸ ਗੱਲ ਕਰਕੇ ਕਿਉਂਕਿ ਜਿਹੜੇ ਲੀਡਰ ਨੇ, ਅਗਵਾਈ ਕਰਨ ਵਾਲੇ ਨੇ, ਉਹਨਾਂ ਨੇ ਫੈਸਲੇ ਬੜੇ ਗਲਤ ਲਏ ਨੇ।
ਹੂੰ
ਹੁਣ ਐਗਜ਼ਾਮਪਲ ਦੇ ਤੌਰ ਤੇ ਸਭ ਤੋਂ ਬੜਾ ਜਿਹੜਾ ਗਲ ਦੀ ਹੱਡੀ Akali Dal ਦੀ ਬਣਿਆ ਹੋਇਆ ਸੌਦਾ ਸਾਧ ਹੈ, ਡੇਰਾ ਝੂਠਾ ਸੌਦਾ ਜਿਹੜਾ ਸੱਚਾ ਸੌਦਾ ਦਾ ਸਾਧ ਆ ਗੁਰਮੀਤ ਰਾਮ ਰਹੀਮ, ਉਹ ਸਭ ਤੋਂ ਵੱਡੀ ਹੱਡੀ ਬਣਿਆ ਹੋਇਆ।
ਜੀ। ਹੂੰ ਰਾਮ ਰਹੀਮ ਜੀ।
ਤੁਸੀਂ ਮਾਫੀਆਂ ਮੰਗਵਾਤੀਆਂ, ਐਸ ਜੀ ਪੀ ਸੀ ਨੇ ਇਸ਼ਤਿਹਾਰ ਛਪਵਾਤੇ, ਤਾਂ ਫਿਰ ਜਦ ਤੁਸੀਂ ਪੰਥ ਵਿਰੋਧੀ ਗੱਲਾਂ ਕਰੋਗੇ, ਕੌਮ ਵਿਰੋਧੀ, ਪੰਜਾਬ ਵਿਰੋਧੀ ਗੱਲਾਂ ਕਰੋਗੇ, ਇਹੋ ਜਿਹੇ ਫੈਸਲੇ ਲਓਗੇ, ਇੱਕ ਬਲਾਤਕਾਰੀ ਸਾਧ ਨੂੰ, ਇੱਕ ਕਹਿ ਲਓ ਕਾਤਲ ਸਾਧ ਨੂੰ ਜਿਹੜਾ ਕਿ ਸਜ਼ਾ ਯਾਫਤਾ ਹੈ, ਸਜ਼ਾ ਕੱਟ ਰਿਹਾ, ਉਹ ਸਭ ਤੋਂ ਬੜੀ ਇੱਕ ਗੱਲ ਇਹ ਵੀ ਕਵਿਤਾ ਦੇਖੋ, ਉਹ ਮਾਫੀ ਮੰਗ ਵੀ ਨਹੀਂ ਰਿਹਾ, ਬਿਨਾਂ ਮੰਗੇ ਮਾਫੀ ਦਿੱਤੀ ਜਾ ਰਹੀ ਹੈ।
ਹੂੰ ਹੂੰ ਮਾਫੀ ਦਿੱਤੀ ਜਾ ਰਹੀ ਹੈ ਜੀ।
ਬੰਦਾ ਮਾਫੀ ਮੰਗ ਵੀ ਨਹੀਂ ਰਿਹਾ ਤੇ ਤੁਸੀਂ ਮਾਫੀ ਦੇ ਰਹੇ ਹੋ। ਤੇ ਉਹ ਜਿਹੜੀਆਂ ਚੀਜ਼ਾਂ ਹੋਈਆਂ ਸਭ ਤੋਂ ਬੜੀ ਗਲੇ ਦੀ ਹੱਡੀ ਬਣੀ ਹੋਈ ਹੈ। ਹੁਣ ਤੁਸੀਂ ਇੱਕ ਗੱਲ ਦੇਖੋ, ਚੰਦੂ ਮਾਜਰਾ ਸਾਹਿਬ ਨੇ ਜਾਂ ਜਿਹੜੇ ਬਾਗੀ ਲੀਡਰ ਨੇ, ਉਹ ਕਹਿੰਦੇ ਭਾਈ ਅਸੀਂ ਹੁਣ ਅਕਾਲ ਤਖਤ ਤੇ ਇੱਕ ਤਰੀਕ ਨੂੰ ਜਾਣਾ, ਖਿਮਾ ਜਾਚਨਾ, ਮਾਫੀ ਮੰਗਣੀ ਹੈ।
ਜੀ। ਹੂੰ ਖੇਮਾ ਜੀ।
ਹੁਣ ਮਾਫੀ ਤਾਂ ਬਾਦਲ ਸਾਹਿਬ, ਛੋਟੇ ਬਾਦਲ ਸਾਹਿਬ ਨੇ ਵੀ ਮੰਗੀ ਹੈ ਜਾ ਕੇ।
ਹੂੰ ਜੀ।
ਮਾਫੀ ਮੰਗਣੀ ਕੋਈ ਮਾੜੀ ਚੀਜ਼ ਨਹੀਂ, ਆਪਾਂ ਇਹਨੂੰ ਮਾੜਾ ਨਹੀਂ ਕਹਿੰਦੇ।
ਹੂੰ
ਤੁਸੀਂ ਆਪਣੀਆਂ ਭੁੱਲਾਂ ਬਖਸ਼ਾਉਂਦੇ ਹੋ, ਮਾਫੀ ਮੰਗਦੇ ਹੋ, ਕੋਈ ਚੱਕਰ ਨਹੀਂ ਹੈਗਾ।
ਹੂੰ
ਪਰ ਮਸਲਾ ਤਾਂ ਇਹ ਹੈ ਨਾ ਵੀ ਜੇ ਤੁਸੀਂ ਐਫਰਟ ਕਰੋਗੇ, ਪੰਜਾਬ ਦੇ ਹਿੱਤ ਦੀ ਗੱਲ ਕਰੋਗੇ, ਪੰਥ ਦੇ ਹਿੱਤ ਦੀ ਗੱਲ ਕਰੋਗੇ, ਕੌਮ ਦੇ ਹਿੱਤ ਦੀ ਗੱਲ ਕਰੋਗੇ, ਤਾਂ ਤੁਹਾਡਾ ਭਲਾ ਹੋਣਾ, ਤਾਂ ਪੰਜਾਬ ਦੇ ਲੋਕਾਂ ਦਾ ਭਲਾ ਹੋਣਾ, ਤਾਂ ਇਹ ਪਾਰਟੀ ਮੁੜ ਸੁਰਜੀਤ ਹੋਣੀ ਹੈ।
ਜੀ। ਹੂੰ ਹੂੰ
ਇੱਕ ਹੋ ਗਿਆ। ਇੱਕ ਗੱਲ ਹੋਰ, ਠੀਕ ਹੈ ਤੁਸੀਂ ਮਾਫੀਆਂ ਮੰਗ ਲੀਆਂ, ਤੁਸੀਂ ਮਾਫੀਆਂ ਹੁਣ ਵੀ ਜਾ ਕੇ ਮੰਗਣੀਆਂ ਨੇ, ਕੋਈ ਚੱਕਰ ਨਹੀਂ ਹੈਗਾ, ਮਾਫੀ ਮੰਗਣਾ ਕੋਈ ਗਲਤ ਚੀਜ਼ ਨਹੀਂ ਹੈਗੀ।
ਜੀ।
ਪਰ ਹੁਣ ਪੰਜਾਬ ਦੇ ਲੋਕਾਂ ਦੇ ਨਾਲ ਕਿੰਨਾ ਧੱਕਾ ਹੋਇਆ ਇਹ ਜੱਗ ਜ਼ਾਹਰ ਹੈ।
ਹੂੰ
ਪੰਜਾਬ ਦੇ ਨੌਜਵਾਨਾਂ ਤੇ, ਚਾਹੇ ਐਨ ਐਸ ਏ ਦੀ ਗੱਲ ਕਰ ਲਈਏ, ਯੂਆਪਾ ਦੀ ਗੱਲ ਕਰ ਲਈਏ, ਤਾਂ ਪ੍ਰਧਾਨ ਸਾਹਿਬ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਕਿਹੜੇ ਪੰਜਾਬੀ ਨਾਲ, ਕਿਹੜੇ ਸਿੱਖ ਨੌਜਵਾਨ ਨਾਲ ਕੀ ਹੋ ਰਿਹਾ।
ਜੀ
ਹਾਲਾਂਕਿ ਪਾਰਟੀ ਦੇ ਤੌਰ ਤੇ ਹਰ ਇੱਕ ਅਕਾਲੀ ਲੀਡਰ ਨੂੰ ਇਹ ਚਾਹੀਦਾ ਸੀ ਵੀ ਜਿੱਥੇ ਵੀ ਧੱਕਾ ਹੋ ਰਿਹਾ, ਜਿੱਥੇ ਵੀ ਕੋਈ ਇਹੋ ਜਿਹੀ ਗੱਲਬਾਤ ਪੰਜਾਬ ਦੇ ਨੌਜਵਾਨ ਦੇ ਨਾਲ, ਪੰਜਾਬੀ ਲੋਕਾਂ ਦੇ ਨਾਲ ਹੋ ਰਹੀ ਹੈ, ਉੱਥੇ Akali Dal ਨੂੰ ਮੂਹਰੇ ਆ ਕੇ ਖੜਨਾ ਚਾਹੀਦਾ ਸੀ। ਪਰ ਇਹ ਤਾਂ ਦਿਖਦੇ ਨਹੀਂ ਹੈਗੇ। ਹੁਣ ਐਸ ਜੀ ਪੀ ਸੀ ਜੇ ਕਿਤੇ ਕੋਈ ਮੁੰਡੇ ਨਾਲ ਕਿਸੇ ਨਾਲ ਧੱਕਾ ਹੁੰਦਾ ਜਾਂ ਕੋਈ ਪੰਜਾਬ ਦੇ ਵਿੱਚ ਕੋਈ ਪੰਥ ਵਿਰੋਧੀ ਗੱਲ ਹੁੰਦੀ ਹੈ, ਤਾਂ ਐਸ ਜੀ ਪੀ ਸੀ ਦਾ ਚੌਥੇ ਦਿਨ ਬਿਆਨ ਆ ਜਾਂਦਾ।
ਹੂੰ ਹੂੰ
ਤਾਂ ਬਾਦਲ ਸਾਹਿਬ ਨੂੰ ਤਾਂ ਪਤਾ ਹੀ ਨਹੀਂ ਹੁੰਦਾ। ਜੇ ਪਤਾ ਵੀ ਹੋਊਗਾ ਤਾਂ ਚੌਥੇ ਪੰਜਵੇਂ ਦਿਨ ਇੱਕ ਬਿਆਨ ਦੇ ਕੇ, ਕੀ ਉਹਨੇ ਇੱਕ ਬਿਆਨ ਦੇਣੇ ਬਸ ਬਹੁਤ ਨੇ, ਕੀ ਪੰਜਾਬ ਦੇ ਲੋਕਾਂ ਨਾਲ ਖੜਨਾ ਨਹੀਂ ਹੈਗਾ? ਤਾਂ ਤੁਸੀਂ ਇਹ ਦੇਖੋ ਵੀ ਇਹ ਸਾਡੀ ਤਰਾਸਦੀ ਹੈ ਵੀ Akali Dal ਜਿਹੜੀ ਕਿ ਪੰਜਾਬ ਦੀ ਐਡੀ ਵੱਡੀ ਪਾਰਟੀ ਆ, congress ਤੋਂ ਬਾਅਦ ਜੇ ਕੋਈ ਕਿਸੇ ਦਾ ਵੱਡਾ ਇਤਿਹਾਸ ਆ, ਸਭ ਤੋਂ ਪੁਰਾਣੀ ਪਾਰਟੀ ਆ, ਤਾਂ ਉਹ Akali Dal.
Akali Dal ਜੀ।
ਪਰ ਇੰਨਾ ਬੁਰਾ ਹਾਲ। ਹੁਣ ਤੁਸੀਂ ਇੱਕ ਗੱਲ ਦੇਖੋ, ਸਾਕਾ ਨਕੋਦਰ ਹੋਇਆ ਉੱਨੀ ਸੌ ਛਿਆਸੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ, ਉੱਥੇ ਰੋਸ ਪ੍ਰਦਰਸ਼ਨ, ਸੰਗਤਾਂ ਤੇ ਗੋਲੀ ਚੱਲੀ।
ਹੂੰ ਹੂੰ
ਉੱਥੇ ਐਸਐਸਪੀ ਕੌਣ ਸੀਗਾ? ਇਜ਼ਹਾਰ ਆਲਮ ਸੀਗਾ। ਉੱਥੇ ਡੀਸੀ ਕੌਣ ਸੀਗਾ? ਦਰਬਾਰਾ ਸਿੰਘ ਗੁਰੂ ਸੀਗਾ। ਤਾਂ ਉਹਨਾਂ ਨੂੰ ਇਹਨਾਂ ਨੇ ਟਿਕਟਾਂ ਦਿੱਤੀਆਂ ਨੇ, ਉਹਨਾਂ ਨੂੰ ਇਹਨਾਂ ਨੇ ਟਿਕਟਾਂ ਦੇ ਕੇ, ਅਹੁਦੇ ਦੇ ਕੇ, ਪਦਵੀਆਂ ਦੇ ਕੇ ਨਵਾਜਿਆ। ਤਾਂ ਤੁਸੀਂ ਜੇ ਇਹੋ ਜਿਹੀਆਂ ਫੈਸਲੇ ਲਓਗੇ ਤਾਂ ਫਿਰ ਉਹਦੇ ਨਤੀਜੇ ਤੁਹਾਨੂੰ ਬਾਖੂਬੀ ਪੰਜਾਬ ਦੇ ਲੋਕ ਨੇ ਜਿਹੜੇ ਉਹ ਬੜੇ ਰਿਬੈਲੀਅਸ ਕਾਈਂਡ ਦੇ ਨੇ।
ਹੂੰ ਹੂੰ
ਪੰਜਾਬ ਦੇ ਲੋਕ ਫੇਰ ਨਹੀਂ ਦੇਖਦੇ ਕੌਣ ਕਿਹੜਾ ਵੱਡਾ ਲੀਡਰ ਹੈ, ਕਿਉਂਕਿ ਉਹਦਾ ਝਟਕਾ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ ਲੋਕ ਦਿਖਾ ਚੁੱਕੇ ਨੇ। ਇੱਕ ਪੋਲੀਟੀਕਲ ਵੈਕਿਊਮ ਪੰਜਾਬ ਦੇ ਵਿੱਚ ਕ੍ਰੀਏਟ ਹੋਇਆ ਹੋਇਆ ਸੀ, ਉਹ ਵੈਕਿਊਮ aam aadmi party ਨੇ ਭਰ ਲਿਆ।
ਜੀ
ਹੁਣ ਜੇ congress ਨੇ, Akali Dal ਨੇ ਇੰਨਾ ਮਾੜਾ ਹਾਲ, ਮਾੜੇ ਫੈਸਲੇ ਲਏ ਨੇ, ਤਾਂ ਫਿਰ ਉਹ ਕਿਸੇ ਨੂੰ ਤਾਂ ਕਿਸੇ ਨੇ ਉਹ ਜਗ੍ਹਾ ਭਰਨੀ ਸੀਗੀ, ਤਾਂ ਉਹ aam aadmi party ਨੇ ਜਗ੍ਹਾ ਭਰਤੀ ਹੈ।
ਹੂੰ
ਹਾਲਾਂਕਿ sukhbir singh badal ਨੇ ਇੱਕ ਕੰਮ ਵਧੀਆ ਕੀਤਾ, ਨੈਸ਼ਨਲ ਪਾਰਟੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਹੋਰ ਸੂਬਿਆਂ ਦੇ ਵਿੱਚ ਵੀ ਇਹਨਾਂ ਨੇ ਆਪਣੇ ਉਮੀਦਵਾਰ ਖੜਾਉਣ ਦੀ ਕੋਸ਼ਿਸ਼ ਕੀਤੀ ਹੈ।
ਜੀ ਕੋਸ਼ਿਸ਼ ਕੀਤੀ ਹੈ ਪੂਰੀ ਜੀ।
ਠੀਕ ਹੈ, ਚੰਗੀ ਗੱਲ ਹੈ ਵੀ ਪਾਰਟੀ ਨੂੰ ਵੱਡੇ ਪੱਧਰ ਤੇ ਲੈ ਕੇ ਜਾ ਲੈ ਕੇ ਜਾਇਆ ਜਾ ਸਕੇ ਤੇ ਇਕਜੁੱਟਤਾ ਦੇ ਨਾਲ ਜਿਹੜੀ ਆਪਣੀ ਸਟਰੋਂਗਨੈਸ ਹੈ ਉਹ ਦਿਖਾਈ ਜਾਵੇ।
ਹੂੰ
ਪਰ ਹੁਣ ਜਿਹੜੇ ਫੈਸਲੇ ਲਏ ਨੇ, ਜਿਹੜੇ ਕੰਡੇ ਬੀਜੇ ਹੋਏ ਨੇ ਕਵਿਤਾ, ਉਹ ਤਾਂ ਚੁਗਣੇ ਪੈਣੇ ਨੇ ਨਾ।
ਜੀ ਹੂੰ ਹੂੰ ਜੀ ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਜੇਕਰ ਗੱਲ ਕਰੀਏ ਤਾਂ congress ਦੇ ਮੱਥੇ ਇੱਕ ਕਲੰਕ ਜੋ ਆ ਲੱਗਿਆ ਹੋਇਆ ਕਿ ਚੁਰਾਸੀ ਦਾ ਜੋ ਕਤਲੇਆਮ ਵਾਪਰਿਆ ਸੀ, ਤੇ ਉਸੇ ਤਰੀਕੇ ਦੇ ਨਾਲ ਸ਼੍ਰੋਮਣੀ Akali Dal ਦੀ ਗੱਲ ਕਰੀਏ, ਜੋ ਤੁਸੀਂ ਗਿਣਵਾਏ ਨੇ ਕਿ ਕੀ ਕਾਰਗੁਜ਼ਾਰੀ ਜਿਹੜੀ ਹੈਗੀ ਉਹਨਾਂ ਦੀ ਹੈਗੀ, ਇਸੇ ਦੇ ਨਾਲ ਉਹਨਾਂ ਦੀ ਜਦੋਂ ਸਰਕਾਰ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਘਟਨਾਵਾਂ ਵੀ ਜੋ ਵਾਪਰੀਆਂ ਨੇ, ਉਸ ਦਾ ਵੀ ਕਲੰਕ ਕਿਤੇ ਨਾ ਕਿਤੇ ਲੱਗਿਆ ਹੋਇਆ।
ਜੀ
ਤਾਂ ਪੰਜਾਬੀਆਂ ਦੀ ਜੇਕਰ ਗੱਲ ਕਰੀਏ ਤਾਂ ਪੰਜਾਬੀ ਵੀ ਜੋ ਆ ਇਸ ਚੀਜ਼ ਨੂੰ ਦਿਖਾ ਰਹੇ ਨੇ ਕਿ ਸ਼੍ਰੋਮਣੀ Akali Dal ਜੋ ਕਿ ਇੱਕ ਪੰਥਕ ਪਾਰਟੀ ਹੈ, ਲੇਕਿਨ ਹੁਣ ਪੰਥਕ ਪਾਰਟੀ ਜੋ ਹੈ ਉਸ ਦੇ ਵਿੱਚ ਹਾਲਾਤ ਇੰਨੇ ਮਾੜੇ ਹੋ ਚੁੱਕੇ ਨੇ ਕਿ ਇਸ ਵਾਰੀ ਜਦੋਂ ਵੋਟਾਂ ਜੋ ਰਿਜ਼ਲਟ ਸਾਹਮਣੇ ਆਇਆ, ਉਸ ਦੇ ਵਿੱਚ ਸਾਨੂੰ ਇਹ ਦੇਖਣ ਨੂੰ ਮਿਲਿਆ ਕਿ ਦੋ ਹਜ਼ਾਰ ਬਾਈ ਜੋ ਚੋਣਾਂ ਹੋਈਆਂ ਸਨ, ਵਿਧਾਨ ਸਭਾ ਚੋਣਾਂ, ਉਸ ਦੇ ਹਿਸਾਬ ਦੇ ਨਾਲ ਪੰਜ ਫੀਸਦੀ ਵੋਟਾਂ ਇਸ ਵਾਰ ਘੱਟ ਪਈਆਂ, ਯਾਨੀ ਕਿ ਮਾੜੀ ਹਾਲਤ ਜੋ ਹੈ ਉਹ ਸ਼੍ਰੋਮਣੀ Akali Dal ਦੀ ਬਣਦੀ ਹੋਈ ਨਜ਼ਰ ਆ ਰਹੀ ਹੈ।
ਇੱਕ ਇੱਕ ਚੀਜ਼ ਤੁਸੀਂ ਦੇਖੋ ਕਵਿਤਾ, ਜਿਹੜੇ ਆਪਾਂ ਮੁੱਦਿਆਂ ਦੀ ਗੱਲ ਕੀਤੀ ਆ ਵੀ Akali Dal ਦੇ ਆੜੇ ਆ ਰਹੇ ਨੇ, ਕੰਡੇ ਬੀਜੇ ਹੋਏ ਨੇ, ਉਹਦੇ ਵਿੱਚ ਇੱਕ ਚੀਜ਼ ਹੋਰ ਹੈ, ਸੁਮੇਧ ਸੈਣੀ ਦਾ ਜ਼ਿਕਰ ਕਰਨਾ ਇੱਥੇ ਬੇਹੱਦ ਜ਼ਰੂਰੀ ਹੈ।
ਹੂੰ
ਕਿੰਨੇ ਮੁੰਡੇ ਮਾਰੇ, ਕਿੰਨਾ ਦੁਖਾਂਤ ਪੰਜਾਬ ਨੇ ਝੱਲਿਆ, ਪੰਜਾਬ ਦੀ ਨੌਜਵਾਨੀ ਨੇ, ਇੱਕ ਪੀੜ੍ਹੀ ਹੈ ਜਿਹੜੀ ਉਹ ਕੋਹ ਕੋਹ ਕੇ ਮਾਰੀ ਹੈ।
ਹੂੰ
ਤਾਂ ਸੁਮੇਧ ਸਿੰਘ ਸੈਣੀ ਨੂੰ ਡੀਜੀਪੀ ਲਾਇਆ, ਉਦੋਂ Akali Dal ਦੀ ਸਰਕਾਰ ਸੀ।
ਹੂੰ
ਕੀ ਬਾਦਲ ਸਾਹਿਬ ਨੂੰ ਨਹੀਂ ਪਤਾ ਸੀਗਾ ਵੀ ਇਹਨੇ ਕਿੱਡਾ ਘਾਣ ਕੀਤਾ ਨੌਜਵਾਨੀ ਦਾ, ਕਿੰਨੇ ਮੁੰਡੇ ਚੱਕ ਚੱਕ ਕੇ ਮਾਰੇ ਨੇ ਤੇ ਸੁਮੇਧ ਸੈਣੀ ਦਾ ਕਿਰਦਾਰ ਕਿਹੋ ਜਿਹਾ?
ਜੀ
ਤਾਂ ਤੁਸੀਂ ਜਦੋਂ ਇਹੋ ਜਿਹੇ ਫੈਸਲੇ ਲਓਗੇ ਤਾਂ ਫਿਰ ਕਿੱਡੀ ਮਾੜੀ ਗੱਲ ਹੈ।
ਹੂੰ ਹੂੰ
ਤੇ ਦੂਜੀ ਗੱਲ, ਹੁਣ ਜਥੇਦਾਰ ਕੌਂਕੇ ਹੋਣਾਂ ਦੀ ਆਪਾਂ ਗੱਲ ਕੀਤੀ ਆ, ਗੁਰਦੇਵ ਸਿੰਘ ਕੌਂਕੇ ਹੋਣਾਂ ਦਾ ਕਾਰਜਕਾਰੀ ਜਥੇਦਾਰ ਹੋਣ, ਉਹਨਾਂ ਦਾ ਇਨਸਾਫ ਨਾ ਮਿਲੇ।
ਜੀ
ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਅਕਾਲ ਤਖਤ ਢੱਠਿਆ ਢਾਹਿਆ ਗਿਆ, ਇੰਦਰਾ ਗਾਂਧੀ ਵੱਲੋਂ ਇਹ ਸਾਰਾ ਆਪਰੇਸ਼ਨ ਬਲੂ ਸਟਾਰ ਜਿਹੜਾ ਕੀਤਾ ਗਿਆ, ਹਿਰਦੇ ਵਲੂੰਧਰੇ ਗਏ।
ਹੂੰ ਜੀ ਹੂੰ
ਪੰਜਾਬ ਦਾ ਉਹ ਦੌਰ ਕਹਿ ਲਓ ਵੀ ਐਡਾ ਦੁਖਾਂਤ ਹੈ ਜਿਹੜਾ ਬਹੁਤ ਲੋਕ ਆਪਣੇ ਸੀਨੇ ਦੇ ਵਿੱਚ ਉਹ ਦੁੱਖ ਨੂੰ ਜਿਹੜਾ ਲੁਕੋਈ ਬੈਠੇ ਨੇ, ਪਰ ਤੁਸੀਂ ਉਹਨਾਂ ਇਮੋਸ਼ਨਸ ਨੂੰ ਨਹੀਂ ਸਮਝਿਆ ਹੈਗਾ, ਤੁਸੀਂ ਲੋਕਾਂ ਦੀਆਂ ਭਾਵਨਾ ਨੂੰ ਨੂੰ ਨਹੀਂ ਸਮਝਿਆ ਹੈਗਾ।
ਜੀ ਹੂੰ
ਜਥੇਦਾਰ ਕੌਂਕੇ ਨੂੰ ਪੰਜਾਬ ਪੁਲਿਸ ਚੱਕ ਕੇ ਲੈ ਕੇ ਜਾਂਦੀ ਹੈ, ਕੋਹ ਕੋਹ ਕੇ ਮਾਰਿਆ ਜਾਂਦਾ।
ਹੂੰ
ਅਕਾਲ ਤਖਤ ਤੇ ਤਾਂ ਅਟੈਕ ਇੰਦਰਾ ਗਾਂਧੀ ਨੇ ਕੀਤਾ ਸੀ, ਤਾਂ ਫਿਰ ਇਹ ਜਥੇਦਾਰ ਨੂੰ ਜਦੋਂ ਚੱਕ ਲਿਆ ਤਾਂ ਇਹਨਾਂ ਤੇ ਅਟੈਕ ਆਪਾਂ ਕਿਹਨੂੰ ਮੰਨੀਏ ਵੀ ਕਿਹਨੇ ਕੀਤਾ ਸੀਗਾ?
ਹੂੰ ਹੂੰ ਜੀ
ਉਹ ਤਾਂ ਪੰਜਾਬ ਪੁਲਿਸ ਸੀ ਨਾ। ਮੰਨਿਆ ਤੁਸੀਂ ਇੱਕ ਮੋਰਚਾ ਲਾਇਆ ਜਥੇਦਾਰ ਕੌਂਕੇ ਸਾਹਿਬ ਦੇ ਵੀ ਇਨਸਾਫ ਲੈਣਾ ਆਪਾਂ, ਤਾਂ ਇਨਸਾਫ ਮਿਲਿਆ? ਫਾਈਲਾਂ ਦੱਬੀਆਂ ਗਈਆਂ, ਮੁੜ ਕੇ ਉਹ ਠੰਡੇ ਬਸਤੇ ਗੱਲ ਪੈ ਗਈ।
ਹੂੰ
ਕਿੰਨੇ ਚਸ਼ਮਦੀਦ ਗਵਾਹ, ਤੁਸੀਂ ਇਹ ਦੇਖੋ ਚਸ਼ਮਦੀਦ ਗਵਾਹਾਂ ਨੇ ਕਿੰਨੇ ਜਿਹੜੇ ਪੂਰਾ ਉਹ ਕਿਵੇਂ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਕਿਵੇਂ ਰੱਖਿਆ ਗਿਆ, ਕਿਵੇਂ ਸ਼ਹੀਦ ਕੀਤਾ, ਉਹ ਕੱਲੀ ਕੱਲੀ ਚੀਜ਼ ਬਿਆਨ ਕੀਤੀ ਹੈ ਕਵਿਤਾ। ਫਿਰ ਵੀ ਉਹ ਕਿੰਨੇ ਤੁਸੀਂ ਸਿੱਟ ਬਣਾਈਆਂ, ਤੁਸੀਂ ਕਿਹਾ ਵੀ ਜੇ ਅਸੀਂ ਇਨਸਾਫ ਲੈ ਕੇ ਦੇਵਾਂਗੇ, ਪਰ ਨਹੀਂ ਇਨਸਾਫ ਮਿਲਿਆ।
ਹੂੰ
ਤੋਂ ਪੰਜਾਬ ਦੇ ਲੋਕਾਂ ਨੇ ਉਹ ਦੁਖਾਂਤ ਝੱਲਿਆ। ਉਹ ਦੁਖਾਂਤ ਝੱਲਣ ਤੋਂ ਬਾਅਦ ਹੀ ਜਿਹੜਾ ਇਹ ਦਰਕਨਾਰਾ ਜਿਹੜਾ Akali Dal ਨੂੰ ਬਿਲਕੁਲ ਨਕਾਰਤਾ, ਇਹਦੇ ਪਿੱਛੇ ਵੱਡੇ ਕਾਰਨ ਨੇ।
ਜੀ
ਸਭ ਤੋਂ ਪਹਿਲਾਂ ਇਹ ਕਾਰਨ ਹੋ ਗਿਆ। ਤੇ ਦੂਜੇ ਨੰਬਰ ਦੀ ਆਪਾਂ ਗੱਲ ਕਰੀਏ ਸਵਰਨ ਸਿੰਘ ਘੋਟਣਾ ਐਸਐਸਪੀ, ਜਿਨ੍ਹਾਂ ਨੇ ਆਹ ਜਿਹੜਾ ਜਥੇਦਾਰ ਕੌਂਕੇ ਹੋਣਾਂ ਦਾ ਕੇਸ ਹੋਇਆ, ਉਹ ਜਦੋਂ ਉਹ ਦੇਖੋ ਤੁਸੀਂ ਇੰਨੇ ਮੁਲਜ਼ਮ ਸੀਗੇ ਜਿਹੜੇ ਵਿੱਚ ਨਾਮਜ਼ਦ ਸੀਗੇ, ਉਹਨਾਂ ਵਿੱਚੋਂ ਸਵਰਨ ਸਿੰਘ ਘੋਟਣਾ ਚੜ੍ਹਾਈ ਕਰ ਗਏ, ਚੜ੍ਹਾਈ ਕਰਕੇ ਇਹਨਾਂ ਦੀ ਮੌਤ ਹੋ ਚੁੱਕੀ ਹੈ।
ਹੂੰ ਜੀ ਹਾਂਜੀ ਜੀ ਜੀ
ਤੇ ਦੇਖੋ ਇਲਜ਼ਾਮ ਇਹਨਾਂ ਤੇ ਕੀ ਲੱਗੇ? ਇਲਜ਼ਾਮ ਇਹ ਲੱਗੇ ਵੀ ਉਹਦਾ ਜਿਹੜੀ ਅੰਤਿਮ ਰਵਾਇਤਾਂ ਹੋਣੀਆਂ ਨੇ, ਸੰਸਕਾਰ ਹੋਣਾ ਹੈ ਜਾਂ ਉੱਥੇ ਜੱਥਾ ਜਾਣਾ, ਕੀਰਤਨ ਹੋਣਾ, ਉਹ ਐਸਜੀਪੀਸੀ ਅਰੇਂਜ ਕਰ ਰਹੀ ਹੈ।
ਹੂੰ
ਤਾਂ ਤੁਸੀਂ ਇਹ ਦੇਖੋ ਵੀ ਤੁਸੀਂ ਉਹ ਬੰਦਿਆਂ ਨੂੰ, ਉਹ ਕਾਤਲਾਂ ਨੂੰ, ਤੁਸੀਂ ਉਹ ਉਹਨਾਂ ਦੀਆਂ ਅੰਤਿਮ ਰਵਾਇਤਾਂ ਦੇ ਵਿੱਚ ਤੁਸੀਂ ਯੋਗਦਾਨ ਪਾ ਰਹੇ ਹੋ, ਤੁਸੀਂ ਉਹ ਤੁਸੀਂ ਸਭ ਕੁਝ ਭੁੱਲ ਗਏ। ਤਾਂ ਇਹਦਾ ਨਤੀਜਾ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੇ ਜਿਹੜਾ ਇੱਕ ਕਹਿ ਲਓ ਰਿਜ਼ਲਟ ਹੈ ਜਿਹੜਾ, ਇਹ ਫੈਸਲਿਆਂ ਦਾ ਰਿਜ਼ਲਟ ਹੈ ਜਿਹੜਾ, ਉਹ Akali Dal ਨੂੰ ਦਿਖਾਇਆ।
ਜੀ
ਜੀ
ਜੀ ਤਾਂ ਬਿਲਕੁਲ ਮੈਂ ਦਰਸ਼ਕਾਂ ਨੂੰ ਵੀ ਇਹੀ ਅਪੀਲ ਕਰਾਂਗੀ ਕਿ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ Akali Dal ਦੇ ਵਿੱਚ ਫੁੱਟ ਪੈਂਦੀ ਹੋਈ ਨਜ਼ਰ ਆ ਰਹੀ ਹੈ, ਤਾਂ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ Sukhbir singh badal ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ, ਤਾਂ ਤੁਹਾਡੇ ਹਿਸਾਬ ਦੇ ਨਾਲ ਕੀ ਲੱਗਦਾ ਹੈ ਕਿ ਜੋ ਅੱਜ ਮਾੜੀ ਹਾਲਤ ਬਣੀ ਹੋਈ ਹੈ ਸ਼੍ਰੋਮਣੀ Akali Dal ਦੀ, ਕੀ ਤੁਸੀਂ ਵੀ ਜ਼ਿੰਮੇਵਾਰ ਮੰਨਦੇ ਹੋ ਸ਼੍ਰੋਮ ਜੋ Sukhbir singh badal ਨੇ ਜਿਸ ਤਰੀਕੇ ਦੇ ਨਾਲ ਦੋ ਪਾੜ ਹੋਈ ਹੈ, ਤਾਂ ਇਸ ਦੇ ਵਿੱਚ ਜੋ ਦੂਜੀ ਧਿਰ ਹੈ ਉਸ ਦੇ ਵੱਲੋਂ ਇਲਜ਼ਾਮ ਜਿਹੜੇ ਨੇ ਲਗਾਏ ਜਾ ਰਹੇ ਨੇ, ਤੁਹਾਡੇ ਹਿਸਾਬ ਦੇ ਨਾਲ ਇਸ ਦੇ ਵਿੱਚ ਜ਼ਿੰਮੇਵਾਰ ਕੌਣ ਹੈ? ਜੀ ਕਮਲ, ਜੇਕਰ ਅਸੀਂ ਅੱਗੇ ਵਧੀਏ ਤਾਂ ਜੋ ਬਗਾਵਤ ਹੁਣ ਜਾਰੀ ਹੈ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਬਗਾਵਤ ਦਾ ਅਸਰ ਕੀ ਹੋਵੇਗਾ?
ਜੀ ਜੀ ਦੀ ਬਗਾਵਤ ਦਾ ਸਭ ਤੋਂ ਵੱਡਾ ਅਸਰ ਤਾਂ ਇਹੀ ਹੈ ਵੀ ਪਾਰਟੀ ਖੇਰੂ ਖੇਰੂ ਹੋ ਰਹੀ ਹੈ।
ਹੂੰ
ਤੇ ਦੂਜੇ ਨੰਬਰ ਤੇ ਪੰਜਾਬ, ਇਹ ਇਕੱਲਾ ਨੁਕਸਾਨ, ਮੈਂ ਦੁਬਾਰਾ ਇਹ ਗੱਲ ਕਵਿਤਾ ਕਹਿਣ ਲੱਗਿਆ, ਇਹ ਇਕੱਲਾ ਨੁਕਸਾਨ Akali Dal ਦਾ ਨਹੀਂ ਹੈਗਾ, ਇਹ ਨੁਕਸਾਨ ਪੰਜਾਬ ਦਾ ਹੈ।
ਹੂੰ ਪੰਜਾਬ ਦਾ ਵੀ ਜੀ।
ਪੰਜਾਬ ਦੀ ਖੇਤਰੀ ਪਾਰਟੀ ਹੋਣੀ ਚਾਹੀਦੀ ਹੈ। ਹੁਣ ਕੋਈ ਵੀ ਨੈਸ਼ਨਲ ਪਾਰਟੀ ਹੈ, aam aadmi party national party ਹੈ, congress ਨੈਸ਼ਨਲ ਪਾਰਟੀ ਹੈ, ਨੈਸ਼ਨਲ ਪਾਰਟੀਆਂ ਨੇ ਨੈਸ਼ਨਲ ਤਰੀਕੇ ਦੇ ਹਿਸਾਬ ਨਾਲ, ਦੇਸ਼ ਹਿੱਤੀ ਤਰੀਕੇ ਦੇ ਹਿਸਾਬ ਨਾਲ ਫੈਸਲੇ ਲੈਣੇ ਹੁੰਦੇ ਨੇ।
ਹੂੰ ਜੀ।
ਪਰ ਜਿਹੜੀ ਤੁਹਾਡੀ ਖੇਤਰੀ ਪਾਰਟੀ ਹੁੰਦੀ ਹੈ, ਉਹਨੇ ਤੁਹਾਡੇ ਫੈਡਰਲ ਤਰੀਕੇ ਦੇ ਨਾਲ, ਖੇਤਰੀ ਤਰੀਕੇ ਦੇ ਨਾਲ, ਸੂਬੇ ਦੇ ਹਿਸਾਬ ਨਾਲ ਜਿਹੜੇ ਨੇ ਫੈਸਲੇ ਲੈਣੇ ਹੁੰਦੇ ਨੇ। ਸੋ ਇਹ ਇਕੱਲਾ ਨੁਕਸਾਨ Akali Dal ਦਾ ਨਹੀਂ ਹੈਗਾ, ਇਹ ਨੁਕਸਾਨ ਪੰਜਾਬ ਦੇ ਲੋਕਾਂ ਦਾ।
ਹੂੰ
ਤੁਸੀਂ ਇੱਕ ਗੱਲ ਦੇਖੋ ਵੀ ਉੜੀਸਾ ਦੇ ਵਿੱਚ ਨਵੀਨ ਪਟਨਾਇਕ ਹੋਣੀ ਪੰਜ ਵਾਰ ਮੁੱਖ ਮੰਤਰੀ ਬਣੇ ਨੇ, ਉਹਨਾਂ ਦੀ ਉੱਥੇ ਬੀਜੂ ਨਾਮ ਦੀ ਬੀਜੂ ਜਨਤਾ ਦਲ ਪਾਰਟੀ, ਹਾਲਾਂਕਿ ਚਲੋ ਹੁਣ bjp ਦੀ ਸਰਕਾਰ ਬਣ ਗਈ ਹੈ।
ਹੂੰ ਹੂੰ ਜੀ ਹੂੰ ਹੂੰ
ਤਾਂ ਬਹੁਤ ਇਹੋ ਜਿਹੀਆਂ ਐਗਜ਼ਾਮਪਲਾਂ ਨੇ ਵੀ ਜਿਹੜੀ ਤੁਹਾਡੀ ਖੇਤਰੀ ਪਾਰਟੀ ਹੈ ਉਹ ਸੁਰਜੀਤ ਹੋਣੀ, ਉਹ ਜੀਵਤ ਰਹਿਣੀ ਬਹੁਤ ਜ਼ਰੂਰੀ ਹੈ। ਹੁਣ ਤੁਸੀਂ ਇਹ ਦੇਖੋ ਵੀ ਹਾਲਤ ਇੰਨੀ ਖਰਾਬ ਹੋਈ ਹੈ, ਸਿਰਫ ਤਿੰਨ ਐਮ ਐਲ ਏ, ਇੱਕ ਐਮ ਪੀ, ਉਹ ਵੀ ਜ਼ੋਰ ਲਾ ਕੇ, ਤੁਸੀਂ ਇਹ ਕਹਿ ਲਓ ਲੋਕ ਸਭਾ ਚੋਣਾਂ ਦੇ ਵਿੱਚ ਇੱਜ਼ਤ ਬਚ ਗਈ ਹੈ।
ਹੂੰ ਜੀ ਜੀ
ਹਰਸਿਮਰਤ ਕੌਰ ਬਾਦਲ ਜੇ ਕਵਿਤਾ ਹਾਰ ਜਾਂਦੀ ਤਾਂ ਬਿਲਕੁਲ ਇਹ ਕਹਾਣੀ ਖਤਮ ਹੋ ਜਾਣੀ ਸੀ।
ਹੂੰ ਖਤਮ ਸੀ ਬਿਲਕੁਲ।
ਜੇ ਹੁਣ ਤੁਸੀਂ ਪੰਥ ਵਿਰੋਧੀ, ਕੌਮ ਵਿਰੋਧੀ ਜਾਂ ਪੰਜਾਬ ਵਿਰੋਧੀ ਫੈਸਲੇ ਲਓਗੇ ਤਾਂ ਉਹ ਤੋਂ ਬਾਅਦ ਫਿਰ ਦੇਖੋ ਨਤੀਜੇ ਤਾਂ ਤੁਹਾਨੂੰ ਭੁਗਤਣੇ ਪੈਣੇ ਨੇ, ਤਾਂ ਉਹਦੇ ਇੰਨੇ ਮਾੜੇ ਨਤੀਜੇ ਤਾਂ ਹੁਣ ਤੁਸੀਂ ਬਿਲਕੁਲ ਇਹ ਕਹਿ ਲਓ ਵੀ ਹਾਸ਼ੀਏ ਤੇ ਪਹੁੰਚ ਜਾਓ, ਬਿਲਕੁਲ ਇਹ ਤੁਹਾਨੂੰ ਦਰਕਨਾਰ ਕਰਕੇ ਖੜਾ ਦਿੱਤਾ ਜਾਵੇ।
ਹੂੰ ਨਤੀਜੇ ਜੀ। ਹੂੰ ਹੂੰ
ਹਾਲਾਂਕਿ ਪੰਜਾਬ ਬਚਾਓ ਯਾਤਰਾ Sukhbir singh badal ਉਹਨਾਂ ਨੇ ਕੱਢੀ, ਲੋਕਾਂ ਨੇ ਹੁੰਗਾਰਾ ਵੀ ਦਿੱਤਾ, ਮਾਫੀਆਂ ਵੀ ਮੰਗੀਆਂ ਵੀ ਭਾਈ ਯਾਰ ਸਾਨੂੰ ਮਾਫ ਕਰ ਦਿਓ, ਸਾਡੇ ਤੇ ਸਾਡੀ ਸੱਤਾ ਦੇ ਸਮੇਂ, ਪਾਵਰ ਦੇ ਸਮੇਂ ਜੇ ਕੋਈ ਗਲਤੀ ਹੋਈ ਹੈ।
ਹੂੰ
ਹੁਣ ਤੁਸੀਂ ਇੱਕ ਗੱਲ ਦੇਖੋ, ਸੌਦਾ ਸਾਧ ਦਾ ਮੈਂ ਫਿਰ ਜ਼ਿਕਰ ਕਰਨ ਲੱਗਿਆ।
ਜੀ।
ਗੁਰੂ ਗ੍ਰੰਥ ਸਾਹਿਬ ਜੀ ਦੀ ਸਰੂਪ ਚੋਰੀ ਹੁੰਦੇ ਨੇ, ਪੋਸਟਰ ਲਾਏ ਜਾਂਦੇ ਨੇ, ਕਿੱਡਾ ਵੱਡਾ ਦੁਖਾਂਤ ਹੈ, ਕਿੰਨਾ ਜ਼ਿਆਦਾ ਮਤਲਬ ਕਿੱਡਾ ਵੱਡੀ ਇਸ਼ੂ ਹੈ ਇਹ ਤੇ ਕਿੱਡਾ ਵੱਡਾ ਮਸਲਾ ਹੈ ਵੀ ਗੁਰੂ ਮਹਾਰਾਜ ਦੇ ਸਰੂਪ ਚੋਰੀ ਹੋ ਜਾਣ ਤੇ ਉਸ ਤੋਂ ਬਾਅਦ ਪੋਸਟਰ ਲਗਾਏ ਜਾਣ।
ਹੂੰ ਹੂੰ ਹੂੰ
ਇਹ ਕਿੱਡਾ ਵੱਡਾ ਵਿਵਾਦ ਛਿੜਿਆ, ਕਿੰਨੀ ਕੰਟਰੋਵਰਸੀ ਹੋਈ। ਉਸ ਤੋਂ ਬਾਅਦ ਰੋਸ ਪ੍ਰਦਰਸ਼ਨ ਕਰ ਰਹੇ ਬਰਗਾੜੀ ਦੇ ਵਿੱਚ, ਕੋਟਕਪੂਰਾ ਦੇ ਵਿੱਚ ਲਾਠੀ ਚਾਰਜ ਹੋਇਆ, ਗੋਲੀਆਂ ਚੱਲੀਆਂ, ਕਿੰਨੇ ਲੋਕ ਜ਼ਖਮੀ ਹੋਏ।
ਹੂੰ
ਤੇ ਉਸ ਤੋਂ ਬਾਅਦ ਤੁਸੀਂ ਇਹ ਦੇਖੋ ਵੀ ਕਿਤੇ ਗੋਲੀ ਚੱਲੀ ਹੋਵੇ, ਪੁਲਿਸ ਨੂੰ ਗੋਲੀ ਚਲਾਉਣ ਦਾ ਆਰਡਰ ਹੋਵੇ ਤੇ ਸੀਐਮ ਨੂੰ ਨਾ ਪਤਾ ਹੋਵੇ।
ਹੂੰ ਐਗਜ਼ੈਕਟਲੀ।
ਤੁਸੀਂ ਇਹ ਦੇਖੋ, ਇਹ ਸਵਾਲ ਤਾਂ ਬੜਾ ਖੜਾ ਹੁੰਦਾ ਨਾ, ਅਣਪਛਾਤੀ ਪੁਲਿਸ ਕਿਵੇਂ ਗੋਲੀਆਂ ਚਲਾ ਸਕਦੀ ਹੈ?
ਬਿਲਕੁਲ ਬਿਲਕੁਲ। ਹੂੰ
ਉਹ ਉਹਨੂੰ ਖਦੇੜਨ ਦੇ ਲਈ ਗੋਲੀਆਂ ਚੱਲੀਆਂ ਉੱਥੇ, ਤਾਂ ਕੇਸ ਵੀ ਚੱਲਿਆ, ਸਿੱਟ ਵੀ ਬਣਾਇਆ, ਕੁੰਵਰ ਵਿਜੇ ਪ੍ਰਤਾਪ ਹੁਣੀ ਰੌਲਾ ਪਾ ਪਾ ਕੇ ਹੰਭ ਗਏ।
ਹੂੰ
ਤਾਂ ਤੁਸੀਂ ਇਹ ਦੇਖੋ ਵੀ ਇਹ ਕੇਸ ਨੂੰ ਕਿੰਨਾ ਜ਼ਿਆਦਾ ਕਨਫਿਊਜ਼ ਕਰਤਾ।
ਹੂੰ
ਤੇ ਇਹ ਕੇਸ ਇਹ ਇਹਦੇ ਵਿੱਚ Akali Dal ਦੀ ਕਿੱਡੀ ਬਦਨਾਮੀ ਹੋਈ ਹੈ ਵੀ ਤੁਹਾਡੀ ਸੱਤਾ ਦੇ ਸਮੇਂ ਪੰਥਕ ਪਾਰਟੀ ਹੋਵੇ, ਤੁਹਾਡੇ ਸਰਕਾਰ ਦੇ ਸਮੇਂ ਇਹ ਮੰਦਭਾਗਾ ਜਿਹੜਾ ਭਾਣਾ ਇਹ ਵਾਪਰਿਆ। ਤੇ ਹੁਣ ਇਹ ਇਕੱਲੇ ਇਹੋ ਜਿਹੇ ਇਨਸੀਡੈਂਟ ਨਹੀਂ, ਕਈ ਇਨਸੀਡੈਂਟ ਹੋਰ ਵੀ ਨੇ ਕਵਿਤਾ, ਜਿਹੜੇ ਇਹ ਚੀਜ਼ਾਂ ਦੇ ਨਾਲ ਜੁੜੇ ਹੋਏ ਨੇ, ਜਿਹਦੇ ਕਰਕੇ ਲੋਕਾਂ ਨੇ ਐਨਾਲਿਸਿਸ ਕਰਨ ਤੋਂ ਬਾਅਦ ਜਾਂ ਲੋਕਾਂ ਦੇ ਵਿੱਚ ਇਹ ਚੀਜ਼ਾਂ ਪ੍ਰਚਾਰੀਆਂ ਗਈਆਂ, ਲੋਕਾਂ ਨੇ ਦੇਖਿਆ ਵੀ ਕੌਣ ਕੀ ਕਰ ਰਿਹਾ, ਤਾਂ ਇਹ ਚੀਜ਼ਾਂ ਨੂੰ ਦੇਖਦੇ ਹੋਏ ਹੀ ਜਿਹੜਾ ਲੋਕਾਂ ਨੇ ਕਿਤੇ ਨਾ ਕਿਤੇ ਕਿਨਾਰਾ ਕੀਤਾ Akali Dal ਤੋਂ।
ਹੂੰ
ਜੀ
ਜੀ ਜੀ ਚਰਨ, ਜੇਕਰ Sukhbir Badal ਦੀ ਅਗਵਾਈ ਵਾਲੇ Akali Dal ਨੂੰ ਜੇਕਰ ਕੋਈ ਖਤਰਾ ਹੁੰਦਾ ਹੈ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਸਭ ਤੋਂ ਜ਼ਿਆਦਾ ਖਤਰਾ ਕਿਸ ਪਾਰਟ, ਮਤਲਬ ਕਿਹੜੇ ਉਮੀਦਵਾਰ ਨੇ ਜਾਂ ਕਿਹੜੇ ਵਰਕਰ ਨੇ ਉਹਨਾਂ ਤੋਂ ਹੋ ਸਕਦਾ ਹੈ? ਜਿਵੇਂ ਤੁਸੀਂ ਜ਼ਿਕਰ ਵੀ ਕੀਤਾ ਕਿ ਜੇਕਰ ਸ਼੍ਰੋਮਣੀ Akali Dal ਦੇ ਵੱਲੋਂ ਜੋ ਆ ਪ੍ਰਧਾਨਗੀ ਤੋਂ ਇਹਨਾਂ ਨੇ ਇਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ ਜਾਂ ਉਹਨਾਂ ਤੋਂ ਇਹਨਾਂ ਨੂੰ ਵੱਖ ਕਰ ਦਿੱਤਾ ਜਾਂਦਾ Sukhbir singh badal ਨੂੰ, ਤਾਂ ਆਖਿਰ ਉਹ ਕਿਹੜਾ ਚਿਹਰਾ ਹੋਵੇਗਾ ਜਿਸ ਨੂੰ ਪ੍ਰਧਾਨ ਬਣਾਇਆ ਜਾਵੇਗਾ? ਤੁਹਾਨੂੰ ਕੀ ਲੱਗਦਾ ਹੈ ਕੌਣ ਹੈ ਜੋ ਟੱਕਰ ਦੇ ਸਕਦਾ ਹੈ, ਕਿਸ ਨੂੰ?
ਨਹੀਂ ਦੇਖੋ, ਹੁਣ ਗੱਲ ਤਾਂ ਉਹੀ ਹੈ ਨਾ, ਫੇਰ ਗੱਲ ਉੱਥੇ ਆ ਕੇ ਖੜ ਗਈ ਵੀ ਦੇਖੋ ਜਿੰਨੇ ਸੀਨੀਅਰ ਲੀਡਰ ਸੀਗੇ, ਜਿੰਨੇ ਸੀਨੀਅਰ ਅਕਾਲੀ ਸੀ, ਕੁਝ ਤਾਂ ਮਰ ਗਏ, ਕੁਝ ਛੱਡ ਕੇ ਚਲੇ ਗਏ।
ਹੂੰ ਜੀ
ਹੁਣ ਕੈਪਟਨ ਕਮਲਜੀਤ ਸਭ ਤੋਂ ਸੀਨੀਅਰ ਸੀਗੇ, ਉਹਨਾਂ ਦੀ ਮੌਤ ਹੋਈ ਨੂੰ ਵੀ ਕਿੰਨਾ ਸਮਾਂ ਹੋ ਗਿਆ, ਤੇ ਹੋਰ ਕਿੰਨੇ ਸੀਨੀਅਰ ਲੀਡਰ ਸੀਗੇ ਨਹੀਂ ਹੈਗੇ।
ਹੂੰ ਹੂੰ
ਪਰ ਹੁਣ ਵੱਡਾ ਸਵਾਲ ਤਾਂ ਕਵਿਤਾ ਇਹੀ ਖੜਾ ਹੁੰਦਾ ਵੀ ਕਿਹੜਾ ਇਹੋ ਜਿਹਾ ਕੈਂਡੀਡੇਟ ਆ, ਕੀ Sukhbir Badal ਨੂੰ ਪਾਸੇ ਕਰਨ ਦੇ ਨਾਲ Akali Dal ਮੁੜ ਸੁਰਜੀਤ ਹੋ ਜਾਊਗਾ?
ਹੂੰ ਹੂੰ
ਕੀ Akali Dal 'ਚ ਮੁੜ ਕੇ ਉਹ ਦੁਬਾਰਾ ਜਾਨ ਪੈ ਜਾਊਗੀ? ਮਸਲਾ Sukhbir singh badal ਨੂੰ ਸਾਈਡ ਤੇ ਕਰਨ ਦਾ ਜਾਂ ਪੰਥ ਦੇ ਹਿੱਤ ਦੇ ਫੈਸਲੇ ਲੈਣ ਦਾ, ਪੰਥ ਦੇ ਨਾਲ ਖੜਨ ਦਾ, ਪੰਜਾਬ ਦੇ ਲੋਕਾਂ ਦੇ ਨਾਲ ਖੜਨ ਦਾ ਮਸਲਾ ਇਹ ਹੈ। ਸੋ ਦਰਸ਼ਕਾਂ ਨੂੰ ਵੀ ਪੁੱਛਣਾ ਚਾਹਾਂਗੇ ਵੀ ਕੀ ਇਕੱਲਾ Sukhbir singh badal ਹੋਣਾਂ ਨੂੰ ਲਾਂਭੇ ਕਰਨ ਨਾਲ, ਕੀ ਉਹਨਾਂ ਨੂੰ ਸਾਈਡ ਤੇ ਕਰਨ ਦੇ ਨਾਲ ਪ੍ਰਧਾਨਗੀ ਦਾ ਅਸਤੀਫਾ ਜੇ ਉਹ ਦੇ ਦਿੰਦੇ ਨੇ, ਕੀ Akali Dal ਬਚ ਜਾਵੇਗਾ?
ਹੂੰ ਹੂੰ
ਕੀ Akali Dal ਮੁੜ ਦੁਬਾਰਾ ਸੁਰਜੀਤ ਹੋ ਜਾਏਗਾ? ਕੀ ਸਮੱਸਿਆ ਸਿਰਫ Sukhbir singh badal ਨੇ? ਬਾਕੀ ਰਹੇ ਜਿਹੜੇ ਹੁਣ ਬਾਗੀ ਲੀਡਰ ਨੇ, ਉਦੋਂ ਕਿਉਂ ਚੁੱਪ ਸੀਗੇ?
ਜੀ ਹੂੰ
ਜਦੋਂ ਤੁਸੀਂ ਸੱਤਾ ਦਾ ਆਨੰਦ ਮਾਣ ਰਹੇ ਸੀ, ਜਦੋਂ ਤੁਸੀਂ ਪਾਵਰ ਸੀ, ਉਦੋਂ ਤੁਸੀਂ ਮੂੰਹ ਸੁੰਮਤੇ ਹੋਏ ਸੀਗੇ, ਉਦੋਂ ਤੁਸੀਂ ਬੋਲੇ ਨਹੀਂ ਹੈਗੇ।
ਹੂੰ
ਤੁਹਾਡੇ ਬਕਾਇਦਾ ਦਸਤਖਤ ਹੋਏ ਹੋਏ ਨੇ, ਜਦੋਂ ਸਾਰੇ ਫੈਸਲੇ ਲਏ ਗਏ ਨੇ ਤਾਂ ਤੁਹਾਡੇ ਦਸਤਖਤ ਹੋਏ ਹੋਏ ਨੇ।
ਹੂੰ
ਜੇ ਤੁਸੀਂ ਉਹਨਾਂ ਫੈਸਲਿਆਂ ਦੇ ਵਿੱਚ ਸ਼ਾਮਲ ਨਹੀਂ ਸੀ ਤਾਂ ਇਹਦਾ ਮਤਲਬ ਤਾਂ ਫਿਰ ਡਿਕਟੇਟਰਸ਼ਿਪ ਹੈ, ਇਹ ਤਾਂ ਤਾਨਾਸ਼ਾਹੀ ਹੈ। ਇਹਦਾ ਮਤਲਬ ਫਿਰ ਜੋ Sukhbir singh badal ਹੋਣੀ ਫੈਸਲਾ ਲੈਂਦੇ ਨੇ ਜਾਂ ਪ੍ਰਕਾਸ਼ ਸਿੰਘ ਬਾਦਲ ਹੋਣੀ ਫੈਸਲਾ ਲੈਂਦੇ ਸੀ, ਉਹੀ ਚੱਲਦਾ ਸੀ ਸਾਰਾ ਕੁਝ। ਫਿਰ ਇਹ ਕੋਰ ਕਮੇਟੀਆਂ ਦੀਆਂ ਮੀਟਿੰਗਾਂ ਬੈਠਕਾਂ ਕਰ ਰਹੇ ਹੋ, ਹੁਣ ਵੀ ਤੁਹਾਡੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋ ਰਹੀ ਹੈ Sukhbir singh badal ਦੀ ਅਗਵਾਈ ਹੇਠ, ਤਾਂ ਇਹ ਤਾਂ ਡਰਾਮਾ ਹੈ ਸਾਰਾ ਕੁਝ।
ਹੂੰ ਹੂੰ ਹੂੰ
ਫਿਰ ਜੇ ਫੈਸਲੇ Sukhbir singh badal ਹੋਣਾਂ ਨਹੀਂ ਲੈਣੇ ਨੇ, ਤੁਹਾਡਾ ਕੋਈ ਫੈਸਲਿਆਂ ਦੇ ਵਿੱਚ ਰੋਲ ਹੀ ਨਹੀਂ ਹੈਗਾ, ਯੋਗਦਾਨ ਹੀ ਨਹੀਂ ਹੈਗਾ, ਤਾਂ ਫਿਰ ਇਹ ਤਾਂ ਡਰਾਮਾ ਰਚਿਆ ਜਾ ਰਿਹਾ।
ਹੂੰ ਹੂੰ
ਤਾਂ ਇਸ ਲਈ ਇਹ ਸਭ ਤੋਂ ਵੱਡਾ ਸਵਾਲ ਇਹ ਕਵਿਤਾ ਇਹ ਖੜਾ ਹੁੰਦਾ ਵੀ ਜਿਹੜਾ ਇਹ ਅਕਾਲੀ Akali Dal ਦਾ ਜਹਾਜ਼ ਡਾਵਾਂਡੋਲ ਹੋ ਰਿਹਾ, ਜੇ ਉਹਦਾ ਕਪਤਾਨ ਹੁਣ Sukhbir singh badal ਨੂੰ ਲਾਂਭੇ ਕਰ ਦਿੱਤਾ ਜਾਂਦਾ ਤਾਂ ਨਵਾਂ ਕਪਤਾਨ ਕੌਣ ਹੋਊਗਾ?
ਜੀ ਹੂੰ
ਕੌਣ ਇੰਨੀ ਕਾਬਲੀਅਤ ਵਾਲਾ, ਕਿਹੜਾ ਬੰਦਾ Akali Dal ਨੂੰ ਚਲਾ ਸਕਦਾ? ਕਿਉਂਕਿ ਵੱਡੀ ਪੁਰਾਣੀ ਪਾਰਟੀ ਹੈ, ਵੱਡਾ ਪੁਰਾਣਾ ਇਤਿਹਾਸ ਹੈ। ਬੇਸ਼ੱਕ ਹੁਣ ਇਹਦੀ ਹਾਲਤ ਹੈ ਜਿਹੜੀ ਉਹ ਖਰਾਬ ਹੋਈ ਹੋਈ ਹੈ, ਪਰ ਗੱਲ ਕੀ ਹੈ ਵੀ ਖੇਤਰੀ ਪਾਰਟੀ ਦਾ ਦੁਬਾਰਾ ਸੁਰਜੀਤ ਹੋਣਾ ਬੇਹੱਦ ਜ਼ਰੂਰੀ ਹੈ।
ਹੂੰ
ਇਹ ਇਕੱਲਾ Akali Dal ਦਾ ਕਵਿਤਾ ਨੁਕਸਾਨ ਨਹੀਂ ਹੈਗਾ, ਇਹ ਨੁਕਸਾਨ ਪੰਜਾਬ ਦੇ ਲੋਕਾਂ ਦਾ ਵੀ ਹੈ।
ਜੀ ਹੂੰ ਤਾਂ ਬਿਲਕੁਲ, ਜੇਕਰ ਗੱਲ ਕਰੀਏ ਸ਼੍ਰੋਮਣੀ Akali Dal ਦੀ ਤਾਂ ਪਹਿਲਾਂ ਵੀ ਬਗਾਵਤ ਹੁੰਦਾ ਇਸ ਦੇ ਵਿੱਚ ਹੁੰਦੀ ਰਹੀ ਹੈ, ਤਾਂ ਹੁਣ ਮੁੜ ਤੋਂ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਚੋਣਾਂ ਹੋਣ ਵਾਲੀਆਂ ਨੇ ਉਸ ਤੋਂ ਢਾਈ ਸਾਲ ਪਹਿਲਾਂ ਹੀ ਫਿਰ ਤੋਂ ਦੋ ਧਿਰਾਂ ਦੇ ਵਿੱਚ ਵੰਡਦੀ ਹੋਈ ਕਿਤੇ ਨਾ ਕਿਤੇ ਜੋ ਸ਼੍ਰੋਮਣੀ Akali Dal ਹੈ ਉਹ ਨਜ਼ਰ ਆ ਰਹੀ ਹੈ।
ਜੀ
ਤਾਂ ਅਜਿਹੇ ਦੇ ਵਿੱਚ ਵੱਡੇ ਸਵਾਲ ਵੀ ਜਿਹੜੇ ਨੇ ਖੜੇ ਹੋ ਰਹੇ ਨੇ, ਤਾਂ ਉਹਨਾਂ ਸਵਾਲਾਂ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ? ਤੁਸੀਂ ਆਪਣੀ ਰਾਏ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਕਿ ਆਖਿਰ ਤੁਹਾਨੂੰ ਕੀ ਲੱਗਦਾ ਹੈ ਕਿ ਜੋ ਵੀ ਸ਼੍ਰੋਮਣੀ Akali Dal ਦੇ ਵਿੱਚ ਜੋ ਵੀ ਮਾੜੀ ਹਾਲਤ ਹੋ ਰਹੀ ਹੈ, ਕੀ ਤੁਹਾਡੇ ਹਿਸਾਬ ਦੇ ਨਾਲ ਵੀ ਜੋ Sukhbir singh badal ਨੇ ਉਹ ਜ਼ਿੰਮੇਵਾਰ ਨੇ? ਤੇ ਜੇਕਰ Sukhbir singh badal ਜੋ ਨੇ ਪ੍ਰਧਾਨਗੀ ਤੋਂ ਹਟ ਜਾਂਦੇ ਨੇ ਤਾਂ ਦੂਜਾ ਚਿਹਰਾ ਕੌਣ ਹੋਵੇਗਾ ਜੋ ਕਿ ਪ੍ਰਧਾਨਗੀ ਜੋ ਹੈ ਸ਼੍ਰੋਮਣੀ Akali Dal ਦੀ ਉਹ ਸਾਂਭ ਸਕੇਗਾ?
ਜੀ
ਜੀ, ਤਾਂ ਚਰਨ ਜੀ, ਜੇਕਰ ਗੱਲ ਕਰੀਏ ਤਾਂ ਹੁਣ ਦੋ ਧਿਰਾਂ ਦੇ ਵਿੱਚ ਵੰਡਦੀ ਹੋਈ ਸ਼੍ਰੋਮਣੀ Akali Dal ਪਾਰਟੀ ਨਜ਼ਰ ਆ ਰਹੀ ਹੈ, ਬਗਾਵਤ ਕਿਤੇ ਨਾ ਕਿਤੇ ਜਾਰੀ ਹੈ। ਤਾਂ ਇਸ ਦੇ ਵਿੱਚ ਜੇਕਰ ਗੱਲ ਕਰੀਏ ਪ੍ਰੇਮ ਸਿੰਘ ਚੰਦੂਮਾਜਰਾ ਤੇ ਉਹ ਤਾਂ ਉਹਨਾਂ ਦੇ ਵਿਰੋਧੀ ਧਿਰ ਦੇ ਵਿੱਚ ਨਜ਼ਰ ਆ ਰਹੇ ਨੇ। ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਇਸ ਦੇ ਵਿੱਚ ਦਲਜੀਤ ਚੀਮਾ ਜੋ ਨੇ ਉਹ ਇਸ ਦੇ ਵਿੱਚ ਨਜ਼ਰ ਆ ਰਹੇ ਨੇ, ਸੁਖਬੀਰ ਸਿੰਘ ਦੇ ਪੱਖ ਦੇ ਵਿੱਚ ਨਜ਼ਰ ਆ ਰਹੇ ਨੇ, ਯਾਨੀ ਦੋ ਧਿਰਾਂ ਦੇ ਵਿੱਚ ਪਾਰਟੀ ਜੋ ਹੈ ਉਹ ਵੰਡ ਚੁੱਕੀ ਹੈ। ਤਾਂ ਇਸ ਦਾ ਜਿੱਦਾਂ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਪੰਜਾਬ ਦੀ ਜੋ ਆਵਾਮ ਹੈ ਉਸ ਉੱਤੇ ਵੀ ਇਸ ਦਾ ਅਸਰ ਪਵੇਗਾ, ਕਿਉਂਕਿ ਇਹ ਇੱਕ ਪੰਥਕ ਪਾਰਟੀ ਹੈ ਤੇ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਬਹੁਤ ਸਾਰੀਆਂ ਉਮੀਦਾਂ ਸੀਗੀਆਂ, ਕਿਉਂਕਿ ਜੋ ਹੁਣ ਰਿਜ਼ਲਟਸ ਆਏ ਨੇ, ਚੋਣਾਂ ਦੀ ਗੱਲ ਕਰ ਲਈਏ ਤਾਂ ਉਮੀਦ ਤੋਂ ਜੋ ਹੈ ਸ਼੍ਰੋਮਣੀ Akali Dal ਕਿਤੇ ਨਾ ਕਿਤੇ ਖਰੀ ਉਤਰ ਨਹੀਂ ਰਹੀ ਹੈ।
ਜੀ ਜੀ ਜੀ
ਪੰਜਾਬੀਆਂ ਦੇ ਨਤੀਜਿਆਂ ਤੋਂ ਇਹ ਹੁਣ ਕਿਤੇ ਨਾ ਕਿਤੇ ਸਾਫ਼ ਹੁੰਦਾ ਨਜ਼ਰ ਆ ਰਿਹਾ।
ਜੀ ਬਿਲਕੁਲ। ਤੁਸੀਂ ਇਹ ਦੇਖੋ ਵੀ ਜੇ ਦੁਬਾਰਾ Akali Dal ਨੂੰ ਕਵਿਤਾ ਸੁਰਜੀਤ ਕਰਨਾ ਤਾਂ ਬਹੁਤ ਮਿਹਨਤ ਕਰਨੀ ਪੈਣੀ ਹੈ, ਬਹੁਤ ਐਫਰਟ ਕਰਨਾ ਪੈਣਾ, ਨੱਕ ਰਗੜਨੇ ਪੈਣੇ ਆ, ਮਾਫੀਆਂ ਮੰਗਣੀਆਂ ਪੈਣੀਆਂ ਨੇ।
ਹੂੰ
ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਪੈਣਾ ਲੋਕ ਸਾਡੇ ਤੋਂ ਜੇ ਨਾਰਾਜ਼ ਨੇ, ਤੁਸੀਂ ਇਹ ਕਹਿ ਲਓ ਵੀ ਇੰਨਾ ਐਫਰਟ ਕਰਨਾ ਪੈਣਾ ਵੀ ਘਰ ਘਰ ਜਾ ਕੇ ਲੋਕਾਂ ਨੂੰ ਮਿਲਣਾ ਪੈਣਾ, ਲੋਕਾਂ ਦੇ ਨਾਲ ਗੱਲ ਕਰਨੀ ਪੈਣੀ ਹੈ, ਲੋਕਾਂ ਨੂੰ ਕਲੀਅਰ ਕਰਨਾ ਪੈਣਾ, ਉਹਨਾਂ ਤੋਂ ਮਾਫੀ ਵੀ ਮੰਗਣੀ ਪੈਣੀ ਹੈ, ਤਾਂ ਲੋਕ ਨਾਲ ਨਾਲ ਜੁੜਨਗੇ, ਤਾਂ ਦੁਬਾਰਾ ਮੁੜ Akali Dal ਆ ਜਿਹੜਾ ਸੁਰਜੀਤ ਹੋਊਗਾ।
ਹੂੰ
ਇੰਨੀ ਮਿਹਨਤ ਕਰਨ ਤੋਂ ਬਾਅਦ, ਕਿਉਂਕਿ ਜੇ ਆਪਾਂ ਨੂੰ ਇਹੀ ਨਹੀਂ ਪਤਾ ਵੀ ਕਿਹੜਾ ਬੰਦਾ ਸਾਡੇ ਨਾਲ ਆ, ਕਿਹੜਾ ਨਹੀਂ ਨਾਲ ਹੈਗਾ। ਹੁਣ ਚੋਣਾਂ ਦੇ ਵਿੱਚ ਜਿਹੜੇ ਕੈਂਡੀਡੇਟ ਖੜਾਏ, ਹੁਣ ਬਹੁਤ ਦੇ ਕੈਂਡੀਡੇਟਾਂ ਦਾ ਤਾਂ ਨਾ ਸੋਸ਼ਲ ਮੀਡੀਆ ਅਕਾਊਂਟ ਹੈ ਐਕਟਿਵ, ਨਾ ਉਹਨਾਂ ਦੀ ਵੈਸੇ ਕੋਈ ਐਕਟਿਵਨੈਸ ਉਹਨਾਂ ਦੀ।
ਹੂੰ
ਜੇ ਆਪਾਂ ਉਹਨਾਂ ਦੇ ਹਲਕੇ ਦੇ ਵਿੱਚ ਗੱਲ ਕਰੀਏ ਤਾਂ ਜੇ ਖਾਨਾ ਪੂਰਤੀ ਕਰਨੀ ਹੈ ਤਾਂ ਕਰੀ ਜਾਓ, ਪਰ ਇਸ ਚੋਣਾਂ ਦੇ ਨਤੀਜਿਆਂ ਨੇ ਬਹੁਤ ਕੁਝ ਤੈਅ ਕਰ ਦਿੱਤਾ।
ਹੂੰ
ਤੇ ਸਤਾਈ ਦੀਆਂ ਚੋਣਾਂ ਵੀ ਸਿਰ ਤੇ ਨੇ, ਜਿਮਨੀ ਚੋਣ ਆ ਹੁਣ ਪੰਜ ਉਹਦੇ ਵਿੱਚ ਲੋਕ ਵਿਧਾਨ ਸਭਾ ਹਲਕਿਆਂ ਦੇ ਵਿੱਚ ਚੋਣਾਂ ਹੋਣੀਆਂ ਨੇ, ਤੇ ਇਸ ਲਈ Akali Dal ਨੂੰ ਬਹੁਤ ਹਾਰਡ ਵਰਕ, ਬਹੁਤ ਮਿਹਨਤ ਤੇ ਪੰਜਾਬ ਪੰਥ ਤੇ ਕੌਮ ਦੇ ਹਿੱਤ ਦੀ ਗੱਲ ਕਰਨੀ ਪੈਣੀ ਹੈ, ਫਿਰ ਦੁਬਾਰਾ ਜਿਹੜਾ Akali Dal ਸੁਰਜੀਤ ਹੋਊਗਾ।
ਜੀ ਹੂੰ
ਬਾਕੀ ਇਹ ਬਿਲਕੁਲ ਦੇਖਣਯੋਗ ਹੋਵੇਗਾ ਵੀ ਹੁਣ Sukhbir Singh Badal ਦੇ ਅਸਤੀਫੇ ਨੂੰ ਲੈ ਕੇ ਅੱਗੇ ਕਮੇਟੀ ਦੇ ਵਿੱਚ ਕੀ ਮਤਾ ਪਾਸ ਹੁੰਦਾ, ਜਾਂ ਅਨੁਸ਼ਾਸਨ ਭੰਗ ਕਰਨ ਦੇ, ਡਿਸਪਲਿਨ ਨੂੰ ਭੰਗ ਕਰਨ ਦੇ ਤਹਿਤ ਪ੍ਰੇਮ ਸਿੰਘ ਚੰਦੂਮਾਜਰਾ ਹੋਣਾ ਤੇ ਜਿਹੜਾ ਜਿਹੜੇ ਬਾਗੀ ਲੀਡਰ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ।
ਹੂੰ ਜੀ ਹੂੰ
ਸੋ ਇਹ ਆਉਣ ਵਾਲਾ ਸਮਾਂ ਦੱਸੂਗਾ।
ਜੀ ਬਿਲਕੁਲ, ਤਾਂ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਸਿਰਫ ਢਾਈ ਸਾਲ ਰਹਿ ਗਏ ਨੇ ਦੋ ਹਜ਼ਾਰ ਸਤਾਈ ਨੂੰ, ਤਾਂ ਹੁਣ ਸ਼੍ਰੋਮਣੀ Akali Dal ਨੂੰ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਲੋੜ ਹੈ। ਪੰਜਾਬ।